ਬੇਅੰਤ ਸਿੰਘ ਜੀ ਵੀ ਜਾਂਦੇ ਸੀ, ਪ੍ਰਕਾਸ਼ ਸਿੰਘ ਬਾਦਲ, ਬੀਬੀ ਸੁਰਿੰਦਰ ਕੌਰ ਬਾਦਲ ਸਮੇਤ ਸਭ ਕੁਝ ਜਾਂਦੇ ਸੀ। ਜੇ ਆਪਣੇ ਕੈਪਟਨ ਸਾਹਿਬ ਇਹ ਵੀ ਜਾਂਦੇ ਸੀ। ਕਿਹੜਾ ਮੁੱਖ ਮੰਤਰੀ ਜਿਹੜਾ ਉਹਨਾਂ ਕੋਲੇ ਨਹੀਂ ਹੁੰਦਾ? ਸਾਡਾ ਜਿਹੜਾ ਰਾਜਨੀਤਿਕ ਵਿੰਗ ਆ ਨਾ ਜੀ, ਅਸਲ 'ਚ ਕਹਿ ਦਿੰਦਾ ਸੀ ਮੇਰੀ ਇੱਕ ਜੇਬ ਦੇ ਵਿੱਚ ਤਾਂ ਚੌਟਾਲਾ ਤੇ ਦੂਜੀ ਜੇਬ ਦੇ ਵਿੱਚ ਬਾਦਲ ਹੈ। ਸਾਡੇ ਡੇਰੇ ਤੇ ਤਾਂ ਸਾਨੂੰ ਚੰਗੀ ਤਰ੍ਹਾਂ ਪਤਾ ਹੀ 25 ਅਗਸਤ 2017 ਤੋਂ ਬਾਅਦ RSS ਤੇ BJP ਦਾ ਪੂਰੀ ਤਰ੍ਹਾਂ ਕਬਜ਼ਾ ਹੈ ਜੀ, ਉਹ ਤਾਂ ਪੂਰੀ ਤਰ੍ਹਾਂ ਸਾਰੇ ਸ਼ਿਕੰਜੇ 'ਚ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਨ ਇੰਡੀਆ ਪੰਜਾਬੀ, ਮੈਂ ਸੰਦੀਪ ਸਿੰਘ ਖਰਲ। ਮੇਰੇ ਨਾਲ ਇਸ ਵਕਤ ਮੌਜੂਦ ਨੇ ਵੀਰਪਾਲ ਕੌਰ ਜੀ, ਜਿਨ੍ਹਾਂ ਨੇ ਪਿਛਲੇ ਦਿਨੀ ਵੀ ਕਈ ਅਹਿਮ ਖੁਲਾਸੇ ਜਿਹੜੇ ਆ 2007 ਤੇ 2015 ਨੂੰ ਜੋ ਕੁਝ ਡੇਰੇ ਦੇ ਵਿੱਚ ਚੱਲ ਰਿਹਾ ਸੀ, ਕਿੱਦਾਂ ਪ੍ਰਦੀਪ ਕਲੇਰ ਜਿੱਦਾਂ ਦਾਅਵਾ ਕਰਦੇ ਆ ਵੀਰਪਾਲ ਕੌਰ ਹੋਣੀ ਵੀ ਉਹ ਜੋ ਕੁਝ ਬੋਲ ਰਿਹਾ ਝੂਠ ਬੋਲ ਰਿਹਾ, ਉਹ ਡੇਰਾ ਮੁਖੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਵੀਰਪਾਲ ਜੀ, ਸਵਾਗਤ ਤੁਹਾਡਾ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਵੀਰਪਾਲ ਜੀ, ਜਿੱਦਾਂ ਤੁਸੀਂ ਇਹ ਗੱਲ ਬਾਰ-ਬਾਰ ਕਹਿੰਦੇ ਹੋ ਕਿ ਜਿਹੜਾ ਪ੍ਰਦੀਪ ਕਲੇਰ ਆ ਜਾਂ ਹੋਰ ਕੁਝ ਲੋਕ ਨੇ, ਸੰਦੀਪ ਬਰੇਟਾ ਹੋਇਆ, ਰਕੇਸ਼ ਦਿੜਬਾ ਹੋਇਆ ਜਾਂ ਹਰਸ਼ ਧੂਰੀ ਹੋਇਆ, ਜਿੱਦਾਂ ਪ੍ਰਦੀਪ ਕਲੇਰ ਇਹ ਗੱਲ ਕਹਿੰਦਾ ਵੀ ਹਨੀਪ੍ਰੀਤ ਉੱਥੇ ਸੀ ਜਦੋਂ ਉਹਦੇ 164 ਦੇ ਬਿਆਨ ਹੁੰਦੇ ਆ, ਕਹਿੰਦੇ ਡੇਰਾ ਮੁਖੀ ਵੀ ਉੱਥੇ ਸੀਗੇ ਰਾਮ ਰਹੀਮ, ਉੱਥੇ ਬਹਿ ਕੇ ਪੂਰੀ ਪਲੈਨਿੰਗ ਹੋਈ ਵੀ ਆਪਾਂ ਇਸ ਤਰ੍ਹਾਂ ਦਾ ਇੱਕ ਜਿਹੜਾ ਇਹ ਘਟਨਾਕ੍ਰਮ ਕਰਨਾ, ਤੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਹਨੀਪ੍ਰੀਤ ਦਾ ਨਾਂ ਵੀ ਆਉਂਦਾ ਤੇ ਰਕੇਸ਼ ਦਿੜਬੇ ਦਾ ਵੀ ਆਉਂਦਾ। ਉਹ ਹਾਲੇ ਤੱਕ ਪੁਲਿਸ ਦੀ ਪਹੁੰਚ ਤੋਂ ਬਾਹਰ ਆ। Mahinderpal Bittu ਇੱਕ ਜਿਹੜਾ ਫੜਿਆ ਜਾਂਦਾ ਤੇ ਉਹਦਾ ਕਤਲ ਹੋ ਜਾਂਦਾ, ਔਰ ਇਹ ਤੋਂ ਪਹਿਲਾਂ ਇੱਕ ਕਤਲ ਹੁੰਦਾ ਗੁਰਦੇਵ ਸਿੰਘ ਦਾ। ਇਸ ਬਾਰੇ ਤੁਸੀਂ ਕੁਝ ਜਾਣਦੇ ਹੋ ਜਾਂ ਤੁਸੀਂ ਕੋਈ ਚਰਚਾਵਾਂ ਸੁਣੀਆਂ ਹੋਣ, ਉੱਥੇ ਕੀ ਕੁਝ ਹੁੰਦਾ ਰਿਹਾ ਜਾਂ ਕੀ ਹੋਇਆ ਉੱਥੇ ਬਰਗਾੜੀ ਦੇ ਵਿੱਚ ਜਾਂ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਦੇ ਵਿੱਚ?
ਹਾਂ ਵੀਰ ਜੀ, ਜਦੋਂ ਮਤਲਬ ਗੁਰਦੇਵ ਸਿੰਘ ਦਾ ਮਰਡਰ ਹੁੰਦਾ, ਕਤਲ ਹੁੰਦਾ, ਉਦੋਂ ਨਾ ਤਾਂ ਦੇਖੋ ਕੋਈ ਪ੍ਰੇਮੀਆਂ ਵੱਲ ਕੋਈ ਸ਼ੱਕ ਸੀ ਤੇ ਨਾ ਹੀ ਗੁਰਦੇਵ ਸਿੰਘ ਦਾ ਕਿਤੇ ਵੀ ਨਾਮ ਸੀ, ਨਾ ਕਿਸੇ ਮੀਡੀਏ ਨੇ, ਨਾ ਪਿੰਡ ਵਾਲੇ ਨੇ, ਕਿਸੇ ਨੇ ਵੀ ਗੁਰਦੇਵ ਸਿੰਘ ਦਾ ਨਾਮ ਨਹੀਂ ਰੱਖਿਆ ਸੀ। ਪਰ ਫਿਰ ਵੀ ਉਹਦਾ ਮਰਡਰ ਹੋ ਜਾਂਦਾ, ਉਹਦਾ ਕਤਲ ਹੋ ਜਾਂਦਾ। ਕਿਉਂ ਹੁੰਦਾ ਉਹਦਾ ਕਤਲ? ਕਿਉਂਕਿ ਉਹਦੀ ਜਿਹੜੀ ਦੁਕਾਨ ਹੈ, ਉਹਦੀ ਚਾਹ ਦੀ ਦੁਕਾਨ ਸੀ, ਉਹ 5 ਵਜੇ ਸੁਬਾਹ ਹੀ ਦੁਕਾਨ ਖੋਲ੍ਹ ਲੈਂਦਾ ਸੀ, ਤਾਂ ਉਹਦੀ ਦੁਕਾਨ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੀ। ਤੇ ਜਿਹੜੇ ਲੋਕ ਮਤਲਬ ਕਿ 2-3 ਦਿਨ ਲਗਾਤਾਰ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਸੀ, ਜਾਂਦੇ ਸੀ, ਜਾਂ ਸੁਬਾਹ ਉਹ ਦੇਖਦਾ ਸੀ, ਤਾਂ ਜਾਂ ਉਸ ਦਿਨ ਜੋ ਕੋਈ ਸੁਬਾਹ ਆ ਕੇ ਦੇਖ ਕੇ ਗਏ, ਉਹ ਬੰਦੇ ਮਤਲਬ ਉਹਨੇ ਇੱਕ ਦੋ ਬੰਦਿਆਂ ਕੋਲੇ ਦੱਸਿਆ, ਪਿੰਡ ਦਿਆਂ ਕੋਲੇ ਬਾਅਦ ਦੇ ਵਿੱਚ ਜਦੋਂ ਇਹ ਘਟਨਾ ਚੋਰੀ ਹੋਈ ਹੈ, ਵੀ ਇਸ ਤਰ੍ਹਾਂ ਵੀ ਮੈਂ ਉਹਨਾਂ ਨੂੰ ਜੇ ਮੇਰੇ ਸਾਹਮਣੇ ਆਉਣ ਤਾਂ ਮੈਂ ਪਛਾਣ ਤਾਂ ਸਕਦਾ ਉਹਨਾਂ ਨੂੰ, ਪਰ ਉਹ ਬੰਦੇ ਓਪਰੇ ਹੈ, ਵੀ ਉਹ ਬੰਦੇ ਬਾਹਰਲੇ ਆ ਕੋਈ, ਤੇ ਵੀ ਜੇ ਮੇਰੇ ਸਾਹਮਣੇ ਕਿਤੇ ਆਉਣ ਤਾਂ ਵੈਸੇ ਮੈਂ ਪਛਾਣ ਸਕਦਾ ਵੀ ਇੱਥੇ 2-3 ਦਿਨ ਬੰਦੇ ਵੀ ਤੁਰੇ ਫਿਰੇ ਆ। ਜਦੋਂ ਇਹ ਗੱਲ ਉਹਨੇ ਕਿਤੇ ਮਤਲਬ ਭੋਲੇ ਪਾ ਕਹਿ ਲਓ ਜਾਂ ਕਿਵੇਂ ਹਨਾ, ਇੱਕ ਦੋ ਕੋਲੇ ਦੱਸਤੀ, ਇਹ ਗੱਲ ਅੱਗੇ ਹੋ ਗਈ ਵੀ ਗੁਰਦੇਵ ਸਿੰਘ ਆ ਜਿਹੜਾ ਉਹ ਬੰਦੇ ਪਛਾਣ ਸਕਦਾ। ਉਸ ਤੋਂ ਬਾਅਦ ਉਹਦਾ ਮਰਡਰ ਹੁੰਦਾ ਜੀ।
ਹਾਲਾਂਕਿ ਉਹਦੇ ਤੇ ਜਿਵੇਂ ਹੁਣ ਉਸ ਤੋਂ ਬਾਅਦ ਜਦੋਂ ਜਿਹੜੇ ਬੰਦੇ ਫੜੇ ਗਏ ਆ, ਜਿਵੇਂ ਖੱਟੜਾ ਸਾਹਿਬ ਦਾ ਹੀ ਮੈਂ ਇੱਕ ਦੋ ਥਾਵਾਂ ਤੇ ਸੁਣ ਰਹੀ ਹਾਂ ਜੀ, ਉਹ ਤਾਂ ਕਹਿੰਦੇ ਆ ਵੀ ਅਸੀਂ ਤਾਂ ਅਣਖ ਦੇ ਤੌਰ ਤੇ ਕੀਤਾ ਵੀ ਗੁਰਦੇਵ ਸਿੰਘ ਤੇ ਦੋਸ਼ ਹੁੰਦਾ ਸੀ, ਪਰ ਕੋਈ ਦੱਸ ਦੇਵੇ ਜੀ, ਕੋਈ ਮੀਡੀਆ ਦੇ ਵਿੱਚ ਜਾਂ ਪਿੰਡ ਦੇ ਵਿੱਚ ਕਿਸੇ ਨੇ ਵੀ ਗੁਰਦੇਵ ਸਿੰਘ ਦਾ ਨਾਮ ਰੱਖਿਆ ਹੋਵੇ ਤੇ ਫਿਰ ਉਹਨਾਂ ਨੂੰ ਕੀ ਪਤਾ ਲੱਗ ਗਿਆ ਵੀ ਗੁਰਦੇਵ ਸਿੰਘ ਨੇ ਕੀਤਾ ਜੀ। ਪਰ ਕੁਛ ਨਹੀਂ ਹੈ, ਗੁਰਦੇਵ ਸਿੰਘ ਦਾ ਜਿਹੜਾ ਮਰਡਰ ਹੋਇਆ ਸਿਰਫ ਉਹਨਾਂ ਤਾਕਤਾਂ ਨੇ ਕਰਵਾਇਆ ਜਿਨ੍ਹਾਂ ਨੇ ਅਸਲ ਦੇ ਵਿੱਚ ਕੀਤਾ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਕਿ ਅਸਲ ਦੇ ਵਿੱਚ ਇਹ ਸਾਰਾ ਕੁਝ ਬੇਅਦਬੀ ਕੀਤੀ ਹੈ, ਉਹਨਾਂ ਤਾਕਤਾਂ ਨੇ ਹੀ ਗੁਰਦੇਵ ਸਿੰਘ ਦਾ ਮਰਡਰ ਕਰਵਾਇਆ। ਜਿਹੜੀ ਰਹੀ ਬਿੱਟੂ ਦੀ ਗੱਲ ਜੀ, ਜਦੋਂ ਗੁਰਦੇਵ ਸਿੰਘ ਦਾ ਕਤਲ ਹੋ ਜਾਂਦਾ ਹੈ,
ਮੈਂ ਉਹੀ ਵੀਰਪਾਲ ਜੀ ਉਹੀ ਗੱਲ ਕਰਨ ਲੱਗਾ ਕਿ ਜਦੋਂ ਇਹ ਆਪਣਾ ਰਣਬੀਰ ਸਿੰਘ ਖੱਟੜਾ ਸਿੱਟ ਦੇ ਮੁਖੀ ਬਣਦੇ ਆ, ਇਨਕੁਆਇਰੀ ਸ਼ੁਰੂ ਕਰਦੇ ਆ, ਤਾਂ ਉਹ Mahinderpal Bittu ਨੂੰ ਇੰਟਰੋਗੇਟ ਕਰਦੇ ਆ ਜਾਂ ਕਹਿ ਲਈਏ ਵੀ ਗ੍ਰਿਫਤਾਰੀ ਕਰਦੇ ਆ। ਰਣਬੀਰ ਖੱਟੜਾ ਇਹ ਕਹਿੰਦੇ ਆ ਵੀ Mahinderpal Bittu ਜਿਹੜਾ ਇਹ ਮੁੱਕਰਿਆ ਨਹੀਂ, ਇਹਨੇ ਕਿਹਾ ਜੀ ਮੈਂ ਪੂਰੀ ਸੱਚ ਸੱਚ ਤੁਹਾਨੂੰ ਗੱਲ ਜਿਹੜੀ ਆ ਉਹ ਦੱਸ ਦਿੰਨਾ। ਉਸ ਤੋਂ ਬਾਅਦ Mahinderpal Bittu ਦਾ ਵੀ ਜੇਲ੍ਹ ਦੇ ਵਿੱਚ ਕਤਲ ਹੋ ਜਾਂਦਾ ਤੇ Mahinderpal Bittu ਉਹ ਸੀ ਜਿਹਨੇ ਦੱਸਿਆ ਸੀਗਾ ਕਿ ਏਦਾਂ ਬੇਅਦਬੀ ਜਿਹੜੀ ਆ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
Mahinderpal Bittu ਦੇਖੋ ਸਾਡੇ ਏਰੀਏ ਦਾ ਹੀ ਸੀ, ਠੀਕ ਹੈ, ਸਟੇਟ ਮੈਂਬਰ ਸੀ ਉਹ। ਜਦੋਂ ਇਹ ਗੁਰਦੇਵ ਸਿੰਘ ਦੀ ਨਾਮ ਚਰਚਾ ਹੁੰਦੀ ਹੈ ਨਾ ਜੀ, ਤੇ ਇਹ ਇੱਥੇ ਗੁਰਦੇਵ ਸਿੰਘ ਦੀ ਘਰ ਵਾਲੀ ਨੂੰ ਮਤਲਬ ਕਿ ਜ਼ੋਰ ਪਾਇਆ ਗਿਆ ਇਕੱਠ ਕਰਕੇ, ਜਿਹੜਾ ਇਕੱਠ ਕੀਤਾ ਗਿਆ ਉਦੋਂ ਉਹ ਸਾਰਾ ਬਿੱਟੂ ਦੀ ਅਗਵਾਈ ਦੇ ਵਿੱਚ ਕੀਤਾ ਗਿਆ ਔਰ ਸਰਕਾਰ ਦੇ ਉੱਤੇ ਜ਼ੋਰ ਪਾਇਆ ਗਿਆ ਜਿਹੜਾ ਵੀ ਇਹਦੀ ਘਰ ਵਾਲੀ ਨੂੰ ਨੌਕਰੀ ਦਿੱਤੀ ਜਾਵੇ, ਇਹਨਾਂ ਦੇ ਪਰਿਵਾਰ ਨੂੰ 20 ਲੱਖ ਦਿੱਤਾ ਜਾਵੇ। ਇਹ ਸਾਰੇ ਦੀ ਅਗਵਾਈ ਉਸ ਟਾਈਮ ਬਿੱਟੂ ਕਰਦਾ ਸੀ, ਇਧਰੋਂ ਖੱਟੜਾ ਸਾਹਿਬ ਕਰਦੇ ਸੀ। ਇੱਕ ਦਿਨ ਇਹ ਸਾਰੇ ਸਾਡੇ ਸੇਵਾਦਾਰਾਂ ਦੇ ਸਾਹਮਣੇ, ਕੁਝ ਸੇਵਾਦਾਰਾਂ ਦੇ ਸਾਹਮਣੇ ਹੀ ਖੱਟੜਾ ਸਾਹਿਬ ਦੇ ਵਿੱਚ ਔਰ ਬਿੱਟੂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਬਿੱਟੂ ਵੀ ਗਲਤ ਬੋਲਿਆ। ਮਤਲਬ ਨੋ ਡਾਊਟ ਅਸੀਂ ਕੋਈ ਬਿੱਟੂ ਦੀ ਇੱਥੇ ਪੱਖਪਾਤੀ ਨਹੀਂ ਕਰਦੇ ਵੀ ਉਹਨਾਂ ਨੂੰ ਅਫਸਰ ਨੂੰ ਨਹੀਂ ਸੀ ਗਲਤ ਬੋਲਣਾ ਚਾਹੀਦਾ, ਸਾਡੀ ਕਿਸੇ ਨਾਲ ਵਿਚਾਰ ਮਿਲਦੇ ਆ ਚਾਹੇ ਨਹੀਂ, ਸਾਡੀ ਤਾਂ ਇਹ ਹੈ ਜੀ ਮਤਲਬ ਤੁਹਾਡੇ ਸ਼ਬਦ ਨਹੀਂ ਗਲਤ ਹੋਣੇ ਚਾਹੀਦੇ। ਉਹਨਾਂ ਨੇ ਖੱਟੜਾ ਸਾਹਿਬ ਨੂੰ ਕੁਝ ਗਲਤ ਸ਼ਬਦ ਬੋਲੇ ਤਾਂ ਫਿਰ ਖੱਟੜਾ ਸਾਹਿਬ ਨੇ ਵੀ ਸਾਡੇ ਜਿਹੜੇ ਉੱਥੇ ਮੌਜੂਦ ਸੇਵਾਦਾਰ ਸੀ ਨਾ ਜੀ, ਉਹਨਾਂ ਦੇ ਸਾਹਮਣੇ ਹੀ ਫਿਰ ਕਿਹਾ ਵੀ ਇੱਕ ਦਿਨ ਅਸੀਂ ਤੈਨੂੰ ਦਿਖਾਵਾਂਗੇ ਵੀ ਅਸੀਂ ਕੀ ਚੀਜ਼ ਹੈ, ਵੀ ਮੈਂ ਕੀ ਚੀਜ਼ ਹੈ, ਵੀ ਮੈਂ ਤੈਨੂੰ ਦਿਖਾਊਂਗਾ। ਅਸਲ ਦੇ ਵਿੱਚ ਬਿੱਟੂ ਨੂੰ ਬੇਅਦਬੀ ਕਾਂਡ ਦੇ ਵਿੱਚ ਨਹੀਂ ਫੜਿਆ ਗਿਆ ਸੀ, ਉਹਨੂੰ ਜਿਹੜੀਆਂ 2010 ਦੇ ਵਿੱਚ ਬੱਸਾਂ ਸਾੜੀਆਂ ਗਈਆਂ ਸੀ ਉਦੋਂ, ਤੇ ਉਹ ਪ੍ਰੇਮੀਆਂ ਤੇ ਇਲਜ਼ਾਮ ਲੱਗੇ ਸੀ, ਉਹਨਾਂ ਦੇ ਵਿੱਚ ਬਿੱਟੂ ਦਾ ਨਾਮ ਆਉਂਦਾ ਸੀ ਜੀ। ਉਸ ਕੇਸ ਦੇ ਵਿੱਚ ਫੜ ਕੇ ਲਿਆਏ ਸੀ ਇਹਨਾਂ ਨੂੰ, ਮਤਲਬ ਬੇਅਦਬੀ ਕਾਂਡ ਦੇ ਵਿੱਚ ਨਹੀਂ ਫੜਿਆ ਗਿਆ ਸੀ, ਫੜ ਕੇ ਇਹਨਾਂ ਨੂੰ ਸਿਰਫ ਬੱਸਾਂ ਦੇ ਕਾਂਡ 'ਚ ਲਿਆਂਦਾ ਗਿਆ। ਪਰ ਜਦੋਂ ਇੱਥੇ ਇਹਨਾਂ ਨੂੰ ਫੜਿਆ ਗਿਆ ਜੀ, ਉਸ ਤੋਂ ਬਾਅਦ ਇਹ ਤਾਂ ਸਾਡਾ ਸਾਰਾ ਏਰੀਆ ਜਾਣਦਾ ਜੀ। ਅੱਜ ਖੱਟੜਾ ਸਾਹਿਬ ਕੁਛ ਮਰਜ਼ੀ ਬੋਲੀ ਜਾਣ, ਸਾਡੇ ਸਾਰੇ ਏਰੀਏ ਨੂੰ ਪਤਾ ਬਿੱਟੂ ਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ ਬਿੱਟੂ ਦੀ। ਔਰ ਇਸ ਤੋਂ ਬਾਅਦ ਬਿੱਟੂ ਦਾ ਤਾਂ ਤੁਹਾਨੂੰ ਸਬੂਤ ਵੀ ਹੈ ਜੀ, ਬਿੱਟੂ ਦੇ ਤਾਂ ਮੈਂ
ਹਮੇਸ਼ਾ ਇਹਦਾ ਮੈਡੀਕਲ ਕਰਾਇਆ ਗਿਆ, ਅਦਾਲਤ 'ਚ ਜਦੋਂ ਪੇਸ਼ ਕੀਤਾ ਗਿਆ ਇੰਟਰੋਗੇਸ਼ਨ ਕਹਿੰਦੇ ਨਹੀਂ ਕੀਤੀ ਗਈ, Mahinderpal Bittu ਨੇ ਸਭ ਕੁਝ ਆਪ ਹੀ ਬਿਆਨ ਕਰ ਦਿੱਤਾ।
ਮੈਂ ਤੁਹਾਨੂੰ ਦੱਸਦੀ ਹਾਂ, ਬਿੱਟੂ ਦਾ ਤਾਂ ਸਾਡੇ ਕੋਲੇ ਮਤਲਬ ਕਿ ਸਾਡੀ ਜਿਹੜੀ ਟੀਮ ਉਸ ਤੋਂ ਬਾਅਦ ਸਾਡੀ ਟੀਮ ਨੇ ਵੀ ਤਾਂ 2017 ਤੋਂ ਬਾਅਦ ਅਸੀਂ ਵੀ ਹਰ ਇੱਕ ਚੀਜ਼ ਦੀ ਰਿਸਰਚ ਕੀਤੀ ਹੈ। ਨਹੀਂ, ਸਾਡੀਆਂ ਜਿਹੜੀਆਂ ਸੀਕ੍ਰੇਟ ਟੀਮ ਸੀ ਉਹਨੇ ਬਹੁਤ ਜ਼ਿਆਦਾ ਜਦੋਂ ਇਸ ਚੀਜ਼ ਤੇ ਵੀ ਤਾਂ ਰਿਸਰਚ ਕਰਨ, ਜਿੱਥੇ ਜਿੱਥੇ ਸਾਡੇ ਗੁਰੂ ਪਿਤਾ ਜੀ ਦਾ ਨਾਮ ਆ ਰਿਹਾ ਸੀ, ਹਰ ਇੱਕ ਚੀਜ਼ ਤੇ ਅਸੀਂ ਰਿਸਰਚ ਕੀਤੀ ਹੈ। ਜਿਹੜੀ ਸਾਡੀ ਟੀਮ ਦੇ ਦੋ ਮੈਂਬਰਾਂ ਨੂੰ ਸੈੱਟ ਦੇ ਇੱਕ ਅਫਸਰ ਨੇ ਆਪਦੇ ਮੋਹਾਲੀ ਵਾਲੇ ਆਫਿਸ ਦੇ ਵਿੱਚ ਬੁਲਾ ਕੇ, ਇੰਟੈਲੀਜੈਂਸ ਆਫਿਸ ਦੇ ਵਿੱਚ ਬੁਲਾ ਕੇ ਬਿੱਟੂ ਦੀਆਂ ਬਕਾਇਦਾ ਫੋਟੋ ਦਿਖਾਈਆਂ ਗਈਆਂ ਔਰ ਉਹਦੀ ਵੀਡੀਓ ਦਿਖਾਈ ਗਈ। ਜੋ ਸਾਡੇ ਉਹਨਾਂ ਲੜਕਿਆਂ ਨੂੰ ਮੈਂ ਅੱਜ ਦੁਬਾਰਾ ਵੀ ਪੁੱਛਿਆ ਸੀ ਫੋਨ ਕਰਕੇ, ਉਹ ਕਹਿੰਦੇ ਜਿਹੜੀਆਂ ਸਾਨੂੰ ਫੋਟੋ ਤੇ ਵੀਡੀਓ ਦਿਖਾਈਆਂ ਗਈਆਂ ਨਾ, ਜਿਸ ਅਫਸਰ ਨੇ ਦਿਖਾਈਆਂ, ਉਹ ਮਤਲਬ ਜਿਹੜੀਆਂ ਅਸੀਂ ਜਦੋਂ ਫੋਟੋ ਦੇਖੀਆਂ, ਜਿਹੜੀਆਂ ਬਿੱਟੂ ਦੀਆਂ ਦੋਨੇ ਅੱਖਾਂ ਨੇ ਜੀ, ਅੱਖਾਂ ਦੇ 1 ਇੰਚ ਨੀਚੇ ਤੱਕ ਮਤਲਬ ਕਿ ਖੂਨ ਜੰਮਿਆ ਹੋਇਆ ਸੀ, 1 ਇੰਚ ਤੱਕ ਖੂਨ ਜੰਮਿਆ ਹੋਇਆ ਸੀ। ਔਰ ਆਫੀਸਰ ਨੇ ਖੁਦ ਆਪਦੇ ਮੂੰਹ ਨਾਲ ਕਿਹਾ ਉਹਨਾਂ ਮੁੰਡਿਆਂ ਨੂੰ, ਮਤਲਬ ਉਹ ਕਹਿੰਦੇ ਵੀ ਠਹਾਕੇ ਮਾਰ ਮਾਰ ਕੇ ਆਫੀਸਰ ਹੱਸ ਰਿਹਾ ਸੀ, ਕਹਿੰਦੇ ਬਣਦਾ ਸੀ ਨਾ ਬਹੁਤ ਜ਼ਿਆਦਾ ਵੱਡਾ ਦੇਖ, ਕਹਿੰਦੇ ਜਿਵੇਂ ਅਸੀਂ ਅੱਤਵਾਦੀਆਂ ਨੂੰ ਟੌਰਚਰ ਕੀਤਾ ਸੀ, ਕਹਿੰਦੇ ਬਿੱਟੂ ਨੂੰ ਅਸੀਂ ਇਸ ਤਰ੍ਹਾਂ ਹੀ ਟੌਰਚਰ ਕੀਤਾ, ਕਹਿੰਦੇ ਆਹ ਦੇਖੋ ਇਹਦੀਆਂ ਵੀਡੀਓ ਤੇ ਆਹ ਦੇਖੋ ਕਹਿੰਦੇ ਇਹਦੀਆਂ ਫੋਟੋ। ਇਹਦਾ ਤਾਂ ਬਕਾਇਦਾ ਸਾਡੇ ਮਤਲਬ ਕਿ ਜਿਹੜੇ ਸਾਡੀ ਸੀਕ੍ਰੇਟ ਮਤਲਬ ਹੈ ਗੁਪਤ ਤੌਰ ਤੇ ਸਾਡੀ ਟੀਮ ਇੱਕ ਕੰਮ ਕਰ ਰਹੀ ਹੈ, ਉਹਨਾਂ ਮੁੰਡਿਆਂ ਨੂੰ ਫੋਟੋ ਤੇ ਵੀਡੀਓ ਦਿਖਾਈਆਂ ਗਈਆਂ ਜੀ। ਖੱਟੜਾ ਸਾਹਿਬ ਕਿਵੇਂ ਕਹਿ ਸਕਦੇ ਆ ਵੀ ਅਸੀਂ ਨਹੀਂ ਕੀਤਾ? ਨੰਬਰ 2 ਤੇ ਅੱਜ ਕੱਲ੍ਹ ਜਦੋਂ ਖੱਟੜਾ ਸਾਹਿਬ ਇੱਕ ਗੋਪਾਲ ਦਾ ਨਾਮ ਲੈ ਰਹੇ ਆ ਜੀ, ਗੋਪਾਲ ਸਾਡੇ ਜਿਹੜਾ ਮਤਲਬ ਬਰਗਾੜੀ ਬਲਾਕ ਸੀ ਉਹਦਾ 15 ਮੈਂਬਰੀ ਕਮੇਟੀ ਦਾ ਭੰਗੀਦਾਸ ਨਹੀਂ ਸੀ, ਉਹ ਕਹਿੰਦੇ ਭੰਗੀਦਾਸ ਸੀ, ਉਹ 15 ਮੈਂਬਰੀ ਕਮੇਟੀ ਜਿਹੜੀ ਹੈਗੀ ਸਾਡੀ ਮੈਂਬਰੀ ਬਲਾਕ ਦੀ, ਉਹਦਾ ਉਹ ਜ਼ਿੰਮੇਵਾਰ ਸੀ ਮੁੰਡਾ। ਬਾਣੀਆਂ ਦਾ ਮੁੰਡਾ ਇਹ 20-25 ਸਾਲ ਤੋਂ ਸਾਡੇ ਬਰਗਾੜੀ ਦੇ ਬੱਸ ਅੱਡੇ ਤੇ ਉਹਦੀ ਕਿਤਾਬਾਂ ਕਾਪੀਆਂ ਦੀ ਦੁਕਾਨ ਹੈ, ਤੇ ਉਹਦੀ ਦੁਕਾਨ ਤੇ ਤੁਸੀਂ ਜਾਓ ਤਾਂ ਮਤਲਬ ਹੁਣ ਤਾਂ ਚਲੋ ਵਿਚਾਰਾ ਛੱਡ ਛਡਾ ਕੇ ਸਭ ਕੁਛ ਹੀ ਡਰਦਾ ਮਾਰਾ ਬਾਹਰ ਚਲਾ ਗਿਆ, ਫੋਰਨ ਚਲਾ ਗਿਆ, ਪਰ ਉਹਦੀ ਦੁਕਾਨ ਤੇ ਗਾਹਕ ਬਹੁਤ ਆਉਂਦਾ ਸੀ, 8-10 ਗਾਹਕ ਤਾਂ ਉਹਦੇ ਖੜੇ ਹੀ ਰਹਿੰਦੇ ਸੀ। ਹੁਣ ਉਸ ਕਿਤਾਬਾਂ ਕਾਪੀਆਂ ਦੀ ਦੁਕਾਨ ਤੋਂ ਜੀ ਕੋਈ ਕਾਗਜ਼ ਲੈ ਗਿਆ, ਪੈਨ ਲੈ ਗਿਆ, ਤਾਂ ਉਹਦਾ ਤਾਂ ਕੋਈ ਕਸੂਰ ਨਹੀਂ ਜੀ। ਉਸ ਮੁੰਡੇ ਨੂੰ ਚੁੱਕ ਕੇ 15 ਦਿਨ ਟੌਰਚਰ ਕੀਤਾ ਗਿਆ ਔਰ ਲਗਾਤਾਰ ਉਹਨੂੰ ਇੱਕ ਅਫਸਰ ਨਹੀਂ, ਉਹ ਕਹਿੰਦਾ ਸੀ ਸਾਰੀ ਕਹਾਣੀ ਉਹਨੇ ਸਾਨੂੰ ਦੱਸੀ ਹੈ, ਕਦੇ ਮੇਰੇ ਕੋਲ ਜਦੋਂ ਇੱਕ ਅਫਸਰ ਆ ਗਿਆ ਉਹਨੇ ਬਹੁਤ ਜ਼ਿਆਦਾ ਕੁੱਟਿਆ। ਜਦੋਂ ਮਤਲਬ ਕਿ ਉਹਨੂੰ ਇਹੀ ਗੱਲ ਕਹੀ ਜਾਂਦੀ ਸੀ ਵੀ ਤੂੰ ਐਂ ਕਹਿ ਦੇ ਵੀ ਹਾਂ ਮੈਂ ਇਹ ਬੇਅਦਬੀ ਕੀਤੀ ਹੈ ਤੇ ਮੇਰੇ ਗੁਰੂ ਨੇ ਕਰਵਾਈ ਹੈ, ਤੈਨੂੰ ਛੱਡ ਦਿਆਂਗੇ। ਉਹ ਮਤਲਬ ਕਿ ਉਹ ਕਹਿੰਦਾ ਮੈਂ ਤਾਂ ਇੱਕੋ ਗੱਲ ਕਹਿੰਦਾ ਸੀ, ਭਾਵੇਂ ਮੇਰੇ ਟੋਟੇ ਟੋਟੇ ਕਰ ਦਿਓ, ਮੈਨੂੰ ਮਾਰਨਾ ਮਾਰ ਦਿਓ, ਪਰ ਜੋ ਸੱਚ ਆ ਮੈਂ ਉਹ ਬੋਲੂੰਗਾ, ਨਾ ਅਸੀਂ ਬੇਅਦਬੀ ਕਰੀਏ, ਨਾ ਸਾਡਾ ਗੁਰੂ ਦੀ ਇਹ ਸਿੱਖਿਆ। ਉਹ ਕਹਿੰਦਾ ਫਿਰ ਮੈਂ ਉਹ ਕੁੱਟ ਕੱਟ ਕੇ ਹੰਭ ਕੇ ਅਫਸਰ ਉੱਠ ਜਾਂਦਾ, ਫਿਰ ਹੋਰ ਅਫਸਰ ਆਉਂਦਾ, ਉਹ ਵੀ ਸੇਮ। ਮਤਲਬ ਉਸ ਮੁੰਡੇ ਨੂੰ ਪੂਰਾ 15 ਦਿਨ ਲਗਾਤਾਰ ਕੁੱਟਿਆ ਗਿਆ। ਇਹ ਤਾਂ ਅਸੀਂ ਅੱਖਾਂ ਨਾਲ ਦੇਖਿਆ। ਜਦੋਂ ਉਹ ਸਾਡਾ ਮੁੰਡਾ ਵਾਪਸ ਆਇਆ ਸਾਡੇ ਪਿੰਡ ਵੀ, ਕਿਉਂਕਿ ਉਹਨੂੰ ਸਾਰਾ ਪਿੰਡ ਹੀ ਜਾਣਦਾ ਸੀ ਸਾਡਾ ਤਾਂ, ਕਿਉਂਕਿ ਪ੍ਰੇਮੀ ਹੋਣ ਦੇ ਨਾਤੇ ਤੇ ਸਾਡਾ ਵੀ ਤਾਂ ਉਹਨਾਂ ਨਾਲ ਆਉਣ ਜਾਣ ਸੀ ਨਾ, ਉਹ ਮੁੰਡੇ ਤੋਂ ਆਪਦੇ ਪੈਰਾਂ ਤੇ ਚੱਲਿਆ ਨਹੀਂ ਜਾਂਦਾ ਸੀ। ਖੱਟੜਾ ਸਾਹਿਬ ਕਹਿੰਦੇ ਅਸੀਂ ਕਿਸੇ ਨੂੰ ਕੁੱਟਿਆ ਨਹੀਂ, ਕਮਾਲ ਦੀ ਗੱਲ ਹੈ।
ਤੇ ਖੱਟੜਾ ਸਾਹਿਬ ਇੱਕ ਇਹ ਵੀ ਕਹਿ ਰਹੇ ਵੀ 164 ਦੇ ਬਿਆਨ ਉਹ ਮੁੰਡੇ ਨੇ ਵੀ ਐਂ ਦਿੱਤੇ ਆ, ਪ੍ਰਦੀਪ ਕਲੇਰ ਦੇ ਵੀ ਉਵੇਂ ਹੀ ਹੈ, ਜਿਵੇਂ ਪ੍ਰਦੀਪ ਕਲੇਰ ਦੇ ਉਵੇਂ ਹੀ ਉਹਨਾਂ ਦੇ ਆ, ਉਵੇਂ ਹੀ ਬਿੱਟੂ ਦੇ ਆ, ਉਵੇਂ ਹੀ ਕਹਿੰਦੇ ਜਿੰਮੀ ਦੇ ਆ, ਉਵੇਂ ਹੀ ਪਿਰਥੀ ਦੇ ਆ। ਫਿਰ ਪਿਰਥੀ ਵਾਲੇ ਤੇ ਜਿੰਮੀ ਵਾਲੇ ਵੀ ਤਾਂ ਆਊਟ ਕਰਨੇ ਚਾਹੀਦੇ ਸੀ ਨਾ ਜੀ। ਪਿਰਥੀ ਤੇ ਜਿੰਮੀ ਤਾਂ ਹੁਣ ਮਤਲਬ ਕਿ ਡੇਰੇ ਦੇ ਵਿੱਚ ਤੇ ਸੰਗਤ ਦੇ ਵਿੱਚ ਪੂਰੇ ਰਾਜੇ ਮਹਾਰਾਜੇ ਬਣ ਕੇ ਘੁੰਮਦੇ ਆ, ਫਿਰ ਸੰਗਤ ਦਾ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਾਡੇ ਗੁਰੂ ਦਾ ਨਾਮ ਰੱਖ ਕੇ ਆਏ। ਨੰਬਰ 2 ਤੇ ਖੱਟੜਾ ਸਾਹਿਬ ਇਹ ਗੱਲ ਕਹਿੰਦੇ ਵੀ ਅਸੀਂ ਬਿੱਟੂ ਦੀ ਕੁੱਟਮਾਰ ਨਹੀਂ ਕੀਤੀ, ਉਹ ਤਾਂ ਆਪਦੀ ਆਪ ਹੀ ਉਹਨੇ ਸਾਰਾ ਕੁਝ ਦੱਸਤਾ ਤੇ ਉਹਨੇ ਸਿਰਫ ਸਾਡੇ ਸਾਹਮਣੇ 4 ਹੀ ਨਾਮ ਲਏ ਸੀ, ਇੱਕ ਹਰਸ਼ ਧੂਰੀ ਦਾ ਲਿਆ ਸੀ, ਪ੍ਰਦੀਪ ਕਲੇਰ ਦਾ ਲਿਆ ਸੀ ਤੇ ਸੰਦੀਪ ਰੇਟੇ ਦਾ, ਤੇ ਚੌਥਾ ਵੀ ਸਾਡੇ ਪਿਤਾ ਜੀ ਨੇ। ਉਹ ਪਿਤਾ ਜੀ ਸ਼ਬਦ ਕਿ ਉਹਨੇ ਕਿਹਾ ਵੀ ਪਿਤਾ ਜੀ ਦਾ ਮਤਲਬ ਉਹਨਾਂ ਦੇ ਗੁਰੂ ਨੇ। ਪਰ ਪ੍ਰਦੀਪ ਕਲੇਰ ਜਿਹੜਾ, ਪ੍ਰਦੀਪ ਕਲੇਰ ਅੱਗੇ 10 ਜਣਿਆਂ ਦੇ ਹੋਰ ਨਾਮ ਰੱਖ ਦਿੰਦਾ ਜੀ। ਤੇ ਫਿਰ ਹੁਣ ਕਿਹਨੂੰ ਸੱਚ ਮੰਨਿਆ ਜਾਵੇ ਵੀ ਬਿੱਟੂ ਵਾਲਾ ਬਿੱਟੂ ਸੱਚ ਬੋਲਿਆ ਕਿ ਪ੍ਰਦੀਪ ਕਲੇਰ ਸੱਚ ਬੋਲਦਾ ਜੀ? ਇਹ ਵੀ ਤਾਂ ਦੋਨਾਂ ਚ ਇੱਕੋ ਜਿਹੇ ਬਿਆਨ ਤਾਂ ਨਹੀਂ ਨਾ ਹੋ ਗਏ। ਬਿਆਨ ਤਾਂ ਸਿਰਫ ਸਾਂਝਾ ਕਿੱਥੇ ਹੋਇਆ ਕਿ ਸਿਰਫ ਸਾਡੇ ਪਿਤਾ ਜੀ ਦਾ ਹੋਇਆ ਵੀ ਉਹ ਦੋਨਾਂ ਨੇ ਕਹਿਤਾ ਵੀ ਉਹ ਕਹਿੰਦੇ ਵੀ ਉਹ ਵੀ ਪਿਤਾ ਜੀ ਕਹਿੰਦੇ ਸੀ, ਇਹ ਵੀ ਕਲੇਰ ਕਹਿ ਰਿਹਾ। ਤੁਸੀਂ ਐਂ ਦੇਖੋ ਵੀ ਕਲੇਰ ਨੂੰ ਤਾਂ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਤੇ ਬਿੱਟੂ ਦਾ ਤਾਂ ਮਤਲਬ ਉਹਨਾਂ ਦੇ ਪਰਿਵਾਰ ਨੂੰ ਵੀ ਪਤਾ ਜੀ, ਇਹੋ ਜਿਹੀ ਗੱਲ ਨਹੀਂ ਹੈ, ਪਰਿਵਾਰ ਨੂੰ ਪਤਾ, ਸਾਡੀ ਬਹੁਤ ਸਾਰੀ ਏਰੀਏ ਦੀ ਸੰਗਤ ਨੂੰ ਪਤਾ ਹੈ। ਬਿੱਟੂ ਦੇ ਵਿੱਚ ਨੋ ਡਾਊਟ ਉਹ ਗਲਤ ਬੋਲਦਾ ਸੀ, ਇਹ ਅਸੀਂ ਇਸ ਗੱਲ ਤੋਂ ਅਸੀਂ ਮੁਨਕਰ ਨਹੀਂ ਹੁੰਦੇ। ਉਹ ਅਫਸਰਾਂ ਨੂੰ ਵੀ ਗਲਤ ਬੋਲਦਾ ਸੀ, ਕਿਉਂਕਿ ਉਸ ਟਾਈਮ ਜਿਹੜੇ ਪੋਲੀਟੀਕਲ ਲੀਡਰ ਸੀ ਉਹਨਾਂ ਨੇ ਤਾਂ ਉਹਨਾਂ ਨੂੰ ਸ਼ਹਿ ਦਿੱਤੀ ਹੋਈ ਸੀ ਬੋਲਣ ਦੀ ਜੀ, ਕਿਉਂਕਿ ਉਹ ਵੋਟਾਂ ਪਵਾਉਂਦੇ ਸੀ ਉਹਨਾਂ ਨੂੰ, ਪੋਲੀਟੀਕਲ ਲੀਡਰਾਂ ਨੂੰ ਵੋਟਾਂ ਪਵਾਉਂਦੇ ਸੀ ਨਾ ਜੀ।
ਪੋਲੀਟੀਕਲ ਲੀਡਰ ਸੀਗੇ ਜਿਨ੍ਹਾਂ ਦੀ ਸ਼ਹਿ ਸੀਗੀ ਬਿੱਟੂ ਹੋਣਾਂ ਨੂੰ?
ਬਿੱਟੂ ਤਾਂ ਵੋਟ ਹੀ ਅਕਾਲੀ ਦਲ ਨੂੰ ਪਵਾਉਂਦਾ ਸੀ ਜੀ। ਜਦੋਂ 2012 ਦੇ ਵਿੱਚ ਐਲਾਨ ਹੋ ਗਿਆ ਵੀ ਕਾਂਗਰਸ ਨੂੰ ਓਪਨ ਦੇ ਵਿੱਚ ਕੋਟਕਪੂਰਾ ਸੀਟ ਤੋਂ ਵੀ ਕਾਂਗਰਸ ਨੂੰ ਐਲਾਨ ਹੋ ਗਿਆ, ਜਿਹੜੀ ਰਾਜਨੀਤਿਕ ਵਿੰਗ ਸੀ ਸਾਡਾ ਉਹਨੇ ਸੰਗਤ ਬੁਲਾ ਕੇ ਐਲਾਨ ਕਰਤਾ ਵੀ ਜਿਹੜਾ ਕਾਂਗਰਸ ਦਾ ਉੱਥੇ ਕੈਂਡੀਡੇਟ ਸੀ ਵੀ ਉਹਨੂੰ ਆਪਾਂ ਜਿਹੜੀ ਹੈਗੀ ਆ ਵੋਟ ਕਰਨੀ ਆ। ਬਿੱਟੂ ਨੇ ਅਲੱਗ ਸੰਗਤ ਬੁਲਾਈ, ਅਲੱਗ ਸੰਗਤ ਬੁਲਾ ਕੇ ਉਹ ਕਹਿੰਦੇ ਰਾਜਨੀਤਿਕ ਵਿੰਗ ਚਾਹੇ ਕੁਛ ਵੀ ਕਹੀ ਜਾਵੇ, ਤੇ ਉਹਨਾਂ ਨੇ ਅਕਾਲੀ ਦਲ ਦੇ ਕੈਂਡੀਡੇਟ ਤੋਂ ਸਾਰੇ ਜ਼ਿੰਮੇਵਾਰਾਂ ਨੂੰ ਕਹਿ ਕੇ ਸਾਰੀ ਜਿਹੜੀ 2012 ਦੀ ਵੋਟ ਸੀ ਕੋਟਕਪੂਰੇ ਵਾਲੀ, ਉਹ ਬਿੱਟੂ ਨੇ ਅਕਾਲੀ ਦਲ ਦੇ ਕੈਂਡੀਡੇਟ ਨੂੰ ਪਵਾਈ ਹੈ ਜੀ। ਸਾਡਾ ਜਿਹੜਾ ਰਾਜਨੀਤਿਕ ਵਿੰਗ ਆ ਨਾ ਜੀ, ਅਸਲ 'ਚ ਉਹਦਾ ਝੁਕਾਅ ਸ਼ੁਰੂ ਤੋਂ, ਕਿਉਂਕਿ ਜਿਹੜਾ ਖੱਟਾ ਸੀ, ਖੱਟਾ ਮਤਲਬ ਖੱਟਾ ਇੱਥੋਂ ਤੱਕ ਕਹਿ ਦਿੰਦਾ ਸੀ, ਸਭ ਨੂੰ ਹੀ ਕਹਿ ਦਿੰਦਾ ਸੀ ਮੇਰੀ ਇੱਕ ਜੇਬ ਦੇ ਵਿੱਚ ਤਾਂ ਚੌਟਾਲਾ ਤੇ ਦੂਜੀ ਜੇਬ ਦੇ ਵਿੱਚ ਬਾਦਲ ਹੈ, ਇਹ ਉਹਦੀ ਵਰਡਿੰਗ ਹੁੰਦੀ ਸੀ। ਔਰ ਇਸੇ ਤਰ੍ਹਾਂ ਜਿਹੜਾ ਸਾਡਾ ਰਾਜਨੀਤਿਕ ਵਿੰਗ ਇਹ ਹੈ ਜੀ, ਇਹਨਾਂ ਦਾ ਰੁਝਾਨ ਸਾਰਿਆਂ ਦਾ ਹੀ ਮਤਲਬ ਅਕਾਲੀ ਦਲ ਵੱਲ ਹੀ ਰਿਹਾ। ਸਾਨੂੰ ਨਹੀਂ ਪਤਾ ਇਹਦਾ ਕਾਰਨ ਕੀ ਹੈ। ਬੇਸ਼ੱਕ ਉੱਤੋਂ ਇਹਨਾਂ ਨੇ 2007 ਦੇ ਵਿੱਚ ਵੀ ਓਪਨਲੀ ਕਹਿਤਾ ਵੀ ਅਸੀਂ ਕਾਂਗਰਸ ਨੂੰ ਕਰ ਰਹੇ ਹਾਂ, ਕਿਉਂਕਿ ਜਾਂ ਤਾਂ ਸੈਂਟਰ ਸਰਕਾਰ ਉੱਤੇ ਕਾਂਗਰਸ ਦੀ ਬੈਠੀ ਸੀ ਤਾਂ ਓਪਨ ਇਹਨਾਂ ਨੂੰ ਡਿਕਲੇਅਰ ਕਰਨਾ ਪਿਆ, ਤੇ 2012 ਚ ਵੀ ਕਹਿਤਾ। ਪਰ ਅੰਦਰ ਖਾਤੇ ਜਿਹੜੀ ਵੋਟ ਪਈ ਹੈ ਵੀਰ ਜੀ, ਉਹ ਸਿਰਫ ਅਕਾਲੀਆਂ ਨੂੰ ਹੀ ਇਹਨਾਂ ਨੇ ਕਹਿ ਕਹਿ ਕੇ ਸੰਗਤ ਨੂੰ ਅਕਾਲੀ ਦਲ ਨੂੰ ਹੀ ਵੋਟ ਪਵਾਉਂਦੇ ਸੀ।
ਫਿਰ ਜੋ ਪ੍ਰਦੀਪ ਕਲੇਰ ਇਦਾਂ ਕਹਿੰਦੇ ਆ ਵੀ ਸੁਖਬੀਰ ਬਾਦਲ ਨੂੰ ਮਿਲਦੇ ਰਹੇ, ਵੋਟਾਂ ਦਾ ਸਾਰਾ ਕੁਝ ਸਿਸਟਮ ਚੱਲਦਾ ਸੀਗਾ, ਫਿਰ ਤੁਹਾਡੀ ਗੱਲ ਨੂੰ ਵੀ ਜੇ ਮੰਨ ਲਿਆ ਜਾਵੇ ਤਾਂ ਇਹ ਸਾਰੀਆਂ ਗੱਲਾਂ ਫਿਰ ਸੱਚ ਵੀ ਹੋ ਸਕਦੀਆਂ ਨੇ ਵੀ ਪ੍ਰਦੀਪ ਕਲੇਰ ਜਿਹੜੇ ਆ ਇਹ ਜਿੱਦਾਂ ਕਹਿੰਦੇ ਆ ਵੀ ਸੁਖਬੀਰ ਬਾਦਲ ਵੋਟਾਂ ਦਾ ਕਰਕੇ ਮਿਲਦੇ ਹੁੰਦੇ ਸੀਗੇ, ਡੇਰੇ ਦੇ ਵਿੱਚ ਕਹਿੰਦੇ ਲੁਕ ਛੁਪ ਕੇ ਵੀ ਆਉਂਦੇ ਰਹੇ ਆ।
ਨਹੀਂ ਦੇਖੋ, ਮਤਲਬ 2007 ਦੇ ਵਿੱਚ ਤਾਂ ਅਸੀਂ ਇਹ ਗੱਲ ਰਾਜਨੀਤਿਕ ਵਿੰਗ ਤੋਂ ਖੁਦ ਹੀ ਸੁਣੀ ਆ ਵੀ ਬਾਦਲ ਸਾਹਿਬ ਆਏ ਸੀ ਇੱਥੇ 2007 ਦੇ ਵਿੱਚ ਜਦੋਂ ਇਲੈਕਸ਼ਨ ਸੀ, ਹਨਾ। ਉਸ ਤੋਂ ਬਾਅਦ 2012 ਤੇ ਜਾਂ 17 ਦੇ ਵਿੱਚ ਅਸੀਂ ਇਹ ਨਹੀਂ ਕਿਸੇ ਤੋਂ ਵੀ ਸੁਣਿਆ ਵੀ ਮਤਲਬ ਕਿ ਸੁਖਬੀਰ ਬਾਦਲ ਸਾਹਿਬ ਖੁਦ ਆਏ ਆ। ਪਰ ਹਾਂ, ਇਹ ਸਾਨੂੰ ਸਾਰਾ ਪਤਾ ਵੀ ਜਿਹੜਾ ਮਤਲਬ ਸਾਡਾ ਰਾਜਨੀਤਿਕ ਵਿੰਗ ਆ ਸਾਰੇ ਦਾ ਸਾਰਾ ਹੀ, ਉਹ ਸੁਖਬੀਰ ਬਾਦਲ ਦੀ ਕੋਠੀ ਜਿਹੜੀ ਉੱਥੇ ਪਿੰਡ ਬਾਦਲ ਆ ਬਹੁਤ ਜ਼ਿਆਦਾ ਜਾਂਦੇ ਸੀ, ਬਾਦਲ ਦੀ ਕੋਠੀ 'ਚ ਬਾਦਲ ਪਿੰਡ ਵੀ ਜਾਂਦੇ ਸੀ, ਜਾਂ ਜਿੱਥੇ ਜਿੱਥੇ ਇਹਨਾਂ ਦੀਆਂ ਰਿਹਾਇਸ਼ਾਂ, ਕਿਉਂਕਿ ਜਿਹੜੇ ਲੋਕ ਹੋਰ ਮਿਲਣ ਜਾਂਦੇ ਸੀ ਉਹ ਸਾਨੂੰ ਦੱਸ ਦਿੰਦੇ ਸੀ। 2012 ਦੇ ਵਿੱਚ ਜਲਾਲਾਬਾਦ ਦੇ ਵਿੱਚ ਬੈਠ ਕੇ ਸਾਡਾ ਰਾਜਨੀਤਿਕ ਵਿੰਗ ਔਰ ਸੁਖਬੀਰ ਬਾਦਲ ਦੇ ਵਿਚਕਾਰ ਜਿਹੜੀ ਇਹ ਸਹਿਮਤੀ ਬਣੀ ਆ ਵੀ ਉਹਨਾਂ ਨੇ ਕਿਹਾ ਵੀ ਅਸੀਂ ਓਪਨਲੀ ਤਾਂ ਡਿਕਲੇਅਰ ਕਰਾਂਗੇ ਕਾਂਗਰਸ ਨੂੰ, ਪਰ ਅੰਦਰ ਖਾਤੇ ਜਿਹੜੀਆਂ 19 ਸੀਟਾਂ ਤੇ, ਮਾਲਵੇ ਦੀਆਂ 19 ਸੀਟਾਂ ਤੇ ਸਹਿਮਤੀ ਬਣੀ ਸੀ ਵੀ ਅੰਦਰ ਖਾਤੇ ਵੋਟ ਤਾਂ ਨਹੀਂ ਪਊਗੀ। ਪਰ ਜਿਹੜੀ ਸਾਡੀ ਸੰਗਤ ਸੀ ਨਾ ਵੀਰ ਜੀ,
ਤੁਸੀਂ ਉਸ ਮੀਟਿੰਗ ਦੇ ਵਿੱਚ ਸੀਗੇ ਜਲਾਲਾਬਾਦ ਜਿੱਥੇ?
ਨਹੀਂ, ਮੈਂ ਉਸ ਟਾਈਮ ਮੀਟਿੰਗ ਦੇ ਵਿੱਚ ਨਹੀਂ, ਪਰ ਜਲਾਲਾਬਾਦ ਦੇ ਵਿੱਚ ਕੋਈ ਬਾਈ ਸੀਗਾ, ਮਤਲਬ ਕਿਉਂਕਿ ਮੈਂ ਜ਼ਿੰਮੇਵਾਰ ਰਹੀ ਹਾਂ ਨਾ, ਕਿਉਂਕਿ ਮੈਂ ਨੈਸ਼ਨਲ ਸੈਕਟਰੀ ਵੀ ਰਹੀ, ਕਿਉਂਕਿ ਮੈਨੂੰ ਸੰਗਤ ਜਾਣਦੀ ਸੀ। ਇਹ ਮੈਨੂੰ ਉਸੇ ਦਿਨ ਹੀ ਫੋਨ ਆ ਗਿਆ ਸੀ ਵੀ ਭੈਣ ਜੀ ਵੀ ਇਸ ਤਰ੍ਹਾਂ ਜਲਾਲਾਬਾਦ ਦੇ ਵਿੱਚ 19 ਸੀਟਾਂ ਤੇ ਜਿਹੜਾ ਹੈਗਾ ਮਾਲਵੇ ਦੀਆਂ ਤੇ ਵੀ ਸਾਡਾ ਰਾਜਨੀਤਿਕ ਵਿੰਗ ਸਮਝੌਤਾ ਕਰ ਗਿਆ। ਜਿਹੜੀ ਸਾਡੀ ਸੰਗਤ ਸੀ ਨਾ ਜਲਾਲਾਬਾਦ ਦੀ, ਜਦੋਂ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਵੋਟ ਆ ਜਿਹੜੀ ਸੁਖਬੀਰ ਬਾਦਲ ਨੂੰ ਪਾਉਣੀ ਹੈ, ਸੰਗਤ ਦਾ ਫੇਰ ਰੌਲਾ ਪੈ ਗਿਆ। 2007 ਦੇ ਵਿੱਚ ਜਿਉਂ-ਜਿਉਂ 2007 ਵਾਲਾ 14 ਮਈ ਵਾਲਾ 14-15 ਮਈ ਵਾਲਾ ਘਟਨਾ ਚੱਕਰ ਹੋ ਗਿਆ, ਉਦੋਂ ਬਾਅਦ ਵੀ ਜੀ ਸਾਡੀ ਸੰਗਤ ਅਕਾਲੀ ਦਲ ਨੂੰ ਇੰਨੀ ਜ਼ਿਆਦਾ ਨਫ਼ਰਤ ਕਰਨ ਲੱਗੀ। ਉਹ ਕਹਿੰਦੇ ਵੀ ਸਾਡੇ ਡੇਰੇ ਢਵਾ ਤੇ ਇਹਨਾਂ ਨੇ, ਸਾਡੀ ਜਿਹੜੀ ਸੰਗਤ ਇੰਨਾ ਅਤਿਆਚਾਰ ਕਰਵਾਇਆ, ਮਾਨਸਾ ਚੌਂਕ ਢਾਤਾ, ਜਾਂ ਜੋ ਕੁਝ ਵੀ ਜਿਹੜਾ ਇਹ ਮਤਲਬ ਹੁਕਮਨਾਮਾ ਜਾਰੀ ਹੋਇਆ, ਇਹ ਸਾਰਾ ਉਹਨਾਂ ਨੂੰ ਇਹ ਲੱਗਿਆ ਵੀ ਸਰਕਾਰ ਕਰਾ ਰਹੀ ਹੈ। ਇਸੇ ਕਰਕੇ ਸਾਡੀ ਜਿਹੜੀ ਸੰਗਤ ਆ ਉਹ ਤਾਂ ਕਰਦੀ ਸੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਨਫ਼ਰਤ, ਪਰ ਜਿਹੜੇ ਸਾਡੇ ਜ਼ਿੰਮੇਵਾਰ ਸੀ ਇਹ ਬਹਾਨੇ ਲਾ ਲਾ ਕੇ ਕੋਈ ਨਾ ਕੋਈ ਕਦੇ ਕੋਈ ਬਹਾਨਾ ਮਾਰਦਾ, ਆਪਣਾ ਇਹ ਕੰਮ ਕਰਾਉਣਗੇ ਅਕਾਲੀ ਦਲ ਵਾਲੇ, ਤਾਂ ਉਹ ਸਾਡੇ ਜ਼ਿੰਮੇਵਾਰ ਸੀ। ਉਹ ਵੋਟ ਆ ਜਿਹੜਾ ਰਾਜਨੀਤਿਕ ਉਹ ਵੋਟ ਸੀ ਜਿਹੜਾ ਉਹ ਕੰਪੈਲ ਕਰਦਾ ਸੀ ਸੰਗਤ ਨੂੰ ਮਤਲਬ ਕਿ ਅਕਾਲੀ ਦਲ ਨੂੰ ਪਾਉਣ ਵਾਸਤੇ।
ਮੈਂ ਇੱਕ ਸਵਾਲ ਤੁਹਾਨੂੰ ਕਰਦਾ ਵੀਰਪਾਲ ਜੀ, ਜਦੋਂ ਇੰਨਾ ਕੁਝ ਇੰਨੇ ਵੱਡੇ ਪੱਧਰ ਤੇ ਹੋ ਰਿਹਾ ਸੀਗਾ ਵੀ ਜਿਹੜੇ ਤੁਸੀਂ ਕਹਿੰਦੇ ਹੋ ਜ਼ਿੰਮੇਵਾਰੀਆਂ ਆਥੋਰਾਈਜ਼ਡ ਪਰਸਨ ਜਿਹੜੇ ਡੇਰੇ ਦੇ ਸੀਗੇ, ਉਹ ਆਪਣੇ ਤੌਰ ਦੇ ਉੱਤੇ ਜਿਹੜੇ ਫਾਲੋਅਰ ਸੀ ਉਹਨਾਂ ਨੂੰ ਕਹਿ ਰਹੇ ਸੀ ਵੀ ਇਸ ਪਾਰਟੀ ਨੂੰ ਵੋਟ ਦੇਣਾ, ਇਸ ਨੂੰ ਨਹੀਂ ਦੇਣਾ, ਤਾਂ ਉਸ ਵਕਤ ਜਿੱਦਾਂ ਤੁਸੀਂ ਕਹਿੰਦੇ ਹੋ ਵੀ ਬਾਬਾ ਰਾਮ ਰਹੀਮ ਜਿਹੜੇ ਸੀਗੇ ਇਹ ਬੜੇ ਰੂਹਾਨੀ ਬੰਦੇ ਸੀ, ਤੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ ਸੀਗਾ ਵੀ ਮੇਰੇ ਜਿਹੜੇ ਮੰਨਣ ਵਾਲੇ ਆ, ਪੈਰੋਕਾਰ ਆ, ਮੇਰੀ ਜਿਹੜੀ ਸੰਗਤ ਆ ਉਹ ਇਸ ਵਕਤ ਜਿਹੜੀ ਆਪਸ ਦੇ ਵਿੱਚ ਉਲਝੀ ਫਿਰਦੀ ਆ ਵੀ ਇਹਨੂੰ ਵੋਟ ਦੇਣਾ ਇਹਨੂੰ ਨਹੀਂ ਦੇਣਾ?
ਨਹੀਂ, ਉਹ ਤਾਂ ਕਹਿੰਦੇ ਸੀ ਜੀ, ਉਹ ਇਹ ਕਹਿੰਦੇ ਸੀ ਉਹਨਾਂ ਨੇ ਜਦੋਂ ਪਹਿਲਾਂ ਤਾਂ ਵੀਰ ਜੀ ਉਹਨਾਂ ਦੀ ਸਿੱਧੀ ਜੀ ਗੱਲ ਸੀ, ਉਹਨਾਂ ਨੇ ਜਦੋਂ ਰਾਜਨੀਤਿਕ ਵਿੰਗ ਬਣਾਉਣ ਦੀ ਗੱਲ ਉੱਠੀ ਹੈ 2006 ਚ, ਸਤੰਬਰ 2006 ਚ, ਕਿਉਂਕਿ ਜਨਵਰੀ 2007 ਦੇ ਵਿੱਚ ਪੰਜਾਬ ਦੀਆਂ ਇਲੈਕਸ਼ਨਾਂ ਆਉਣੀਆਂ ਸੀ, ਤਾਂ ਉਦੋਂ ਉਹਨਾਂ ਨੇ 3 ਵਾਰੀ ਮਨਾ ਕਰਤਾ ਇਹਨਾਂ ਨੂੰ। ਉਹਨਾਂ ਨੇ ਸਿੱਧਾ ਕਹਿਤਾ, ਸਾਰੀ ਸੰਗਤ ਦੇ ਸਾਹਮਣੇ ਹੋਈ ਹੈ ਇਹ ਗੱਲ, ਵੀ ਆਪਣੇ ਤੁਹਾਡੇ ਸਾਰਿਆਂ ਦੇ ਕੰਮ ਆ, ਵੀ ਵੱਡੇ ਗੁਰੂ ਦਾ ਨਾਂ ਲੈ ਕੇ ਪਰਮਪਿਤਾ ਹੀ ਕਰਨਗੇ, ਤੁਹਾਨੂੰ ਲੋੜ ਨਹੀਂ ਹੈ ਕਿਸੇ ਕੋਲੇ ਜਾਣ ਦੀ, ਵੀ ਤੁਸੀਂ ਆਪਦਾ ਸੇਵਾ ਸਿਮਰਨ ਕਰੋ, ਇਨਸਾਨੀਅਤ ਸੇਵਾ ਵਾਸਤੇ ਅਸੀਂ ਜਿਵੇਂ ਸੇਵਾਦਾਰ ਬਣਾਏ ਉਹ ਇਨਸਾਨੀਅਤ ਦਾ ਕੰਮ ਸਿਰਫ ਆਪਾਂ ਕਰਨਾ ਹੈ, ਵੀ ਇਹ ਰਾਜਨੀਤੀ 'ਚ ਆਪਾਂ ਨੂੰ ਪੈਣ ਦੀ ਲੋੜ ਨਹੀਂ ਹੈ। ਤਾਂ ਵੀ ਤੁਸੀਂ ਉਹਨਾਂ ਨੇ 3 ਵਾਰੀ ਕਿਹਾ ਵੀ ਤੁਸੀਂ ਜਿਹੜਾ ਰਾਜਨੀਤਿਕ ਵਿੰਗ ਆ ਨਾ ਬਣਾਓ, ਨਾ ਬਣਾਓ, ਨਾ ਬਣਾਓ। ਸਾਡੇ ਜ਼ਿੰਮੇਵਾਰ ਕੀ ਕਹਿੰਦੇ ਆ ਜੀ? ਇਹ ਕਹਿੰਦੇ ਜੀ ਤੁਸੀਂ ਤਾਂ ਮਤਲਬ ਸੰਤ ਲੋਕ, ਤੁਹਾਨੂੰ ਲੋੜ ਨਹੀਂ ਪੈਂਦੀ, ਪਰ ਅਸੀਂ ਦੁਨੀਆਂਦਾਰੀ 'ਚ ਜਦੋਂ ਜਾਂਦੇ ਹਾਂ, ਸਾਧ ਸੰਗਤ ਦੇ ਕੰਮ ਕਰਾਉਣੇ ਪੈਂਦੇ ਆ, ਜਦੋਂ ਸਾਨੂੰ ਫਿਰ ਕੰਮ ਕਰਾਉਣੇ ਪੈਂਦੇ ਫਿਰ ਅਸੀਂ ਇੱਕ 'ਚ ਵੋਟ ਕਿਉਂ ਨਾ ਪਾ ਦਈਏ। ਫਿਰ ਉਹਨਾਂ ਨੇ ਇਹ ਕਹਿਤਾ ਵੀ ਜਿਵੇਂ ਤੁਹਾਡੀ ਮਰਜ਼ੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹਿਤੀ, ਜਦੋਂ 2006 ਦੇ ਵਿੱਚ ਸਲਾਬਤਪੁਰੇ ਪੰਜਾਬ ਦਾ ਰਾਜਨੀਤਿਕ ਵਿੰਗ ਬਣਿਆ, ਮੈਂ ਕੋਲ ਹੀ ਬੈਠੀ ਹਾਂ ਉਦੋਂ, ਤਾਂ ਉਦੋਂ ਗੁਰੂ ਜੀ ਨੇ ਕਿਹਾ, ਕਹਿੰਦੇ ਭਾਈ ਇਹ ਨਾ ਹੋਵੇ ਵੀ ਤੁਸੀਂ ਰਾਜਨੀਤਿਕ ਵਿੰਗ ਬਣਾ ਤਾਂ ਰਹੇ ਆ, ਵੀ ਤੁਸੀਂ ਲੀਡਰਾਂ ਨੂੰ ਇੱਕ ਤਾਂ ਸੰਗਤ ਦੇ ਹੁਣ ਕੰਮ ਕਹਿ ਕੇ ਹੀ ਬਣਾ ਰਹੇ ਨੇ ਵੀ ਸੰਗਤ ਦੇ ਕੰਮ ਕਰਾਵਾਂਗੇ, ਵੀ ਸੰਗਤ ਨੂੰ ਲਾਰੇ ਨਾ ਲਾਇਓ, ਨੰਬਰ 1। ਨੰਬਰ 2, ਉਹਨਾਂ ਨੇ ਇਹ ਕਹਿਤਾ ਵੀ ਤੁਸੀਂ ਆਪਦੇ ਕੋਲੋਂ ਕੋਈ ਵੀ ਹੁਕਮ ਨਹੀਂ ਛੱਡਣਾ ਵੀ ਮੈਂ ਇਹਨੂੰ ਵੋਟ ਪਾ ਦੇਣ। ਤੁਸੀਂ 6 ਮਹੀਨੇ ਪਹਿਲਾਂ ਜਿੱਥੇ ਵੀ ਵੋਟ ਪੈਣੀ ਹੈ, 6 ਮਹੀਨੇ ਪਹਿਲਾਂ ਤੁਸੀਂ ਉਸ ਏਰੀਏ ਦੀ ਸੰਗਤ 'ਚ ਜਾਣਾ, ਸੰਗਤ ਨੂੰ ਪੁੱਛਣਾ ਵੀ ਭਾਈ ਤੁਹਾਡਾ ਕੌਣ ਜਿਹੜਾ ਹੈਗਾ ਇੱਥੇ ਲੀਡਰ ਆ ਜਾਂ ਨੇਤਾ ਤੁਹਾਡਾ ਕੰਮ ਕਰਦਾ ਹੈ। ਸੰਗਤ ਜਿੱਥੇ 60% ਸਹਿਮਤੀ ਦੇ ਦੂਗੀ, ਤੁਸੀਂ ਉਸ ਸਹਿਮਤੀ ਦਾ ਸਿਰਫ ਐਲਾਨ ਕਰਨਾ ਵੀ ਭਾਈ ਇਸ ਪਾਸੇ 60% ਸੰਗਤ ਦੀ ਸਹਿਮਤੀ ਹੈ, ਤੁਸੀਂ ਐਲਾਨ ਕਰ ਦਿਓ, ਪਰ ਤੁਸੀਂ ਆਪਦੇ ਵੱਲੋਂ ਕੋਈ ਨਹੀਂ।
ਪਰ ਡੇਰੇ ਨੂੰ ਲੈ ਕੇ ਤੇ ਵੀਰਪਾਲ ਜੀ ਏਦਾਂ ਦੀ ਗੱਲ ਹੁੰਦੀ ਨਹੀਂ, ਮੈਂ ਉਹੀ ਕਹਿ ਰਿਹਾ।
ਪਰ ਜਿਹੜਾ ਨਹੀਂ ਮੈਂ ਤੁਹਾਨੂੰ ਦੱਸ ਦਿਆਂ ਨਾ ਜੀ, ਪਰ ਰਾਜਨੀਤੀ, ਪਰ ਮੈਂ ਇੱਕ ਮਿੰਟ ਵੀਰ ਜੀ, ਪਰ ਜਿਹੜਾ ਸਾਡਾ ਰਾਜਨੀਤਿਕ ਵਿੰਗ ਹੈ ਨਾ ਜੀ, ਉਹਨਾਂ ਨੇ ਉਦੋਂ ਤਾਂ ਗੁਰੂ ਜੀ ਨੂੰ ਕਹਿਤਾ ਵੀ ਹਾਂ ਮਤਲਬ ਅਸੀਂ ਐਵੇਂ ਕਰਾਂਗੇ, ਪਰ ਉਹਨਾਂ ਨੇ ਉਹਨਾਂ ਦਾ ਇਹ ਹੁਕਮ ਮੰਨਿਆ ਨਹੀਂ, ਕੀਤੀ ਉਹਨਾਂ ਨੇ ਆਪਦੀ ਮਰਜ਼ੀ।
ਮੈਂ ਵੀਰਪਾਲ ਜੀ ਉਹੀ ਕਹਿ ਰਿਹਾ ਨਾ, ਪਰ ਡੇਰਾ ਤੇ ਵੋਟਾਂ ਪਵਾਉਣ ਦੇ ਵਿੱਚ, ਸਰਕਾਰ ਬਣਾਉਣ ਦੇ ਵਿੱਚ ਤੇ ਮਸ਼ਹੂਰ ਹੀ ਬਹੁਤ ਆ ਵੀ ਜੋ ਉੱਥੋਂ ਡੇਰੇ ਦੇ ਜਿਹੜੇ ਕਹਿਣਗੇ ਵੀ ਬਾਬਾ ਰਾਮ ਰਹੀਮ ਕਹਿ ਦੇਣਗੇ ਤੇ ਬੰਦੇ ਵੋਟ ਉਹਨੂੰ ਪੈਣੀ ਆ।
ਨਹੀਂ, ਇਹ ਰਾਮ ਰਹੀਮ ਦਾ ਨਹੀਂ ਜੀ, ਅਸੀਂ ਗਾਰੰਟੀ ਦਿੰਨੀ ਆ, ਸਾਡੇ ਗੁਰੂ ਜੀ ਨੇ ਸ਼ੁਰੂ ਤੋਂ ਉਹਨਾਂ ਕੋਲ ਇੱਕ ਪਾਰਟੀ ਨਹੀਂ ਜਾਂਦੀ ਸੀ ਜੀ, ਸਾਰੀਆਂ ਪਾਰਟੀਆਂ ਦੇ ਲੀਡਰ ਜਾਂਦੇ ਸੀ। ਅੱਜ ਭਾਵੇਂ ਕੋਈ ਮੁੱਕਰ ਜੇ, ਲੱਖ ਮੁੱਕਰ ਜੇ, ਉਹਨਾਂ ਦੇ ਜੇਲ੍ਹ ਜਾਣ ਤੋਂ ਬਾਅਦ ਕੋਈ ਇਹੋ ਜਿਹਾ ਮੁੱਖ ਮੰਤਰੀ ਨਹੀਂ ਜਿਹੜਾ ਉਹਨਾਂ ਕੋਲੇ ਨਾ ਜਾਂਦਾ। ਸਰਦਾਰ ਬੇਅੰਤ ਸਿੰਘ ਜੀ ਵੀ ਜਾਂਦੇ ਸੀ, ਪ੍ਰਕਾਸ਼ ਸਿੰਘ ਬਾਦਲ, ਬੀਬੀ ਸੁਰਿੰਦਰ ਕੌਰ ਬਾਦਲ ਸਮੇਤ ਸਭ ਕੁਝ ਜਾਂਦੇ ਸੀ। ਜੇ ਆਪਣੇ ਕੈਪਟਨ ਸਾਹਿਬ ਇਹ ਵੀ ਜਾਂਦੇ ਸੀ, ਉਧਰ ਚੌਟਾਲਾ ਸਾਹਿਬ ਆਉਂਦੇ ਸੀ, ਭਜਨ ਲਾਲ ਆਉਂਦੇ ਸੀ, ਬਾਂਸੀ ਲਾਲ। ਕਿਹੜਾ ਮੁੱਖ ਮੰਤਰੀ ਜਿਹੜਾ ਉਹਨਾਂ ਕੋਲੇ ਨਹੀਂ ਆਉਂਦਾ? ਹਰ ਤਰ੍ਹਾਂ ਦਾ ਮਿਨਿਸਟਰ ਉਹਨਾਂ ਕੋਲੇ ਹਰ ਪਾਰਟੀ ਦਾ ਆਉਂਦਾ ਸੀ। ਉਹ ਸਭ ਨੂੰ ਇੱਕੋ ਜਿਹਾ ਆਸ਼ੀਰਵਾਦ ਦਿੰਦੇ ਸੀ, ਸਭ ਨੂੰ ਇੱਕੋ ਜਿਹਾ, ਕਿਉਂਕਿ ਉਹਦੇ ਲਈ ਉਹਨਾਂ ਲਈ ਤਾਂ ਸੰਤਾਂ ਲਈ ਤਾਂ ਸਭ ਇੱਕੋ ਨੇ ਜਿਹੜੇ ਚੱਲ ਕੇ ਆ ਗਏ। ਇਹ ਗਾਂਹ ਜਿਹੜੇ ਸਾਡੇ ਪ੍ਰਬੰਧਕ ਸੀ ਨਾ ਜਿਹੜੀ, ਉਹ ਕੋਈ ਤਾਂ ਹੁਣ ਚੌਟਾਲੇ ਨਾਲ ਲੱਗਾ ਵਾ ਸੀ, ਹਰਿਆਣੇ 'ਚ ਵੀ ਐਂ ਕੋਈ ਭਜਨ ਨਾਲ, ਕੋਈ ਕਾਂਗਰਸ ਨਾਲ, ਜਿਵੇਂ ਕੋਈ ਚਟਾ ਲੈਣਾ, ਆਈਂ ਇੱਧਰ ਸੀ, ਜਿਹਦੀਆਂ ਜਿਵੇਂ ਜਿਵੇਂ ਲਿਹਾਜ਼ਾਂ ਸੀ, ਇਹ ਸੰਗਤ ਤੋਂ ਫਿਰ ਗਾਂਹ ਜਾ ਕੇ ਉਹ ਮਤਲਬ ਕਿ ਉਵੇਂ ਕੰਮ ਕਰਾਉਂਦੇ ਸੀ। ਹੁਣ ਤੁਸੀਂ ਐਂ ਦੇਖੋ, ਸੰਤ ਹੁਣ ਐਂ ਤਾਂ ਨਹੀਂ ਵੀ ਥੱਲੇ ਲੈਵਲ ਤੱਕ ਤਾਂ ਸੰਤ ਆਪ ਨਹੀਂ ਨਾ ਆਉਂਦੇ, ਉਹਨਾਂ ਨੇ ਤਾਂ ਉੱਤੇ ਉਹਨਾਂ ਨੂੰ ਤਾਂ ਦਿਖਾ ਦਿੱਤਾ ਜਾਂਦਾ, ਉਹਨਾਂ ਨੂੰ ਤਾਂ ਲਿਜਾ ਕੇ ਆਸ਼ੀਰਵਾਦ ਦਵਾਉਂਦੇ, ਸਿਰਫ ਇੰਨਾ ਹੀ ਕੰਮ ਕਰਾਉਂਦੇ ਸੀ, ਉਹਨਾਂ ਦੇ ਸਾਹਮਣੇ ਹੋਰ ਕੋਈ ਗੱਲ ਨਹੀਂ ਹੁੰਦੀ ਸੀ ਕਿਸੇ ਪਾਰਟੀ ਨੂੰ ਲੈ ਕੇ। ਇੱਕ ਵਾਰੀ ਕੀ ਹੋਇਆ ਜੀ, ਇੱਕ ਵਾਰ ਕੋਈ ਮਤਲਬ ਕਿ ਵਿਧਾਨ ਸਭਾ ਦੀ ਚੋਣ ਸੀ, ਮੈਨੂੰ ਯਾਦ ਨਹੀਂ ਸਨ ਤਾਂ ਉਧਰੋਂ ਤਾਂ ਇੱਕ ਮਤਲਬ ਕਿ ਲੈ ਗਿਆ ਸ਼ਾਇਦ ਖੱਟਾ ਸਿੰਘ ਤਾਂ ਆਪਦਾ ਲੈ ਗਿਆ ਜੀ ਅਕਾਲੀ ਦਲ ਦਾ ਬੰਦਾ, ਇੱਕ ਸਾਡਾ ਉੱਥੇ ਮੋਹਨ ਲਾਲ ਹੈ ਜੀ, ਉਹ ਲੈ ਗਿਆ ਕਾਂਗਰਸ ਦਾ ਬੰਦਾ, ਇੱਕੋ ਸੀਟ ਤੋਂ ਖੜੇ ਹੋਏ ਵੇ ਸੀ ਤੇ ਇਕੱਠੇ ਹੀ ਮਤਲਬ ਚਲੇ ਗਏ। ਤੇ ਸਾਡੇ ਜਦੋਂ ਗੁਰੂ ਜੀ ਨੇ ਦੱਸਿਆ, ਉਹ ਕਹਿੰਦੇ ਵੀ ਹੁਣ ਕੀ ਕਰੀਏ, ਵੀ ਮਤਲਬ ਕਿ ਕਿਹਨੂੰ ਪਹਿਲਾਂ ਬੁਲਾਈਏ ਤੇ ਕਿਹਨੂੰ ਬਾਅਦ ਚ। ਤੇ ਸਾਡੇ ਗੁਰੂ ਜੀ ਕਹਿੰਦੇ ਵੀ ਇਕੱਠਿਆਂ ਨੂੰ ਹੀ ਬੁਲਾ ਲਓ, ਤੇ ਇਕੱਠਿਆਂ ਨੂੰ ਬੁਲਾ ਲਓ। ਤੇ ਜੀ ਫਿਰ ਇਕੱਠਿਆਂ ਨੂੰ ਕਿਵੇਂ ਕਰਾਂਗੇ? ਉਹ ਕਹਿੰਦੇ ਨਾ ਵੀ ਗੁਰੂ ਜੀ ਕਹਿੰਦੇ ਵੀ ਜੇ ਆਪਾਂ ਇਕੱਠਿਆਂ ਨੂੰ ਨਾ ਬੁਲਾਇਆ, ਵੀ ਜਿਹੜੇ ਆਏ ਆ ਮਤਲਬ ਕਿ ਲੀਡਰ ਆਏ ਆ, ਉਹਨਾਂ ਨੇ ਤਾਂ ਨਹੀਂ ਗੁੱਸਾ ਕਰਨਾ ਭਾਵੇਂ ਪਹਿਲਾਂ ਬੁਲਾ ਲਈਏ ਬਾਅਦ ਚ, ਪਰ ਜਿਹੜੇ ਉਹਨਾਂ ਨੂੰ ਲੈ ਕੇ ਆਏ ਆ ਨਾ ਆਪਣੇ ਪ੍ਰਬੰਧਕ ਵੀ ਜਿਹੜੇ ਲੈ ਕੇ ਆਏ, ਉਹ ਸਾਡੇ ਨਾਲ ਪਹਿਲਾਂ ਗੁੱਸੇ ਚੜ ਜਾਣਗੇ, ਵੀ ਉਹ ਪਹਿਲਾਂ ਪਿਤਾ ਕਹਿੰਦੇ ਪੂਛ ਟੇਢੀ ਕਰ ਲੈਣਗੇ। ਤਾਂ ਇਹ ਨਾ ਜੀ ਇਹਨਾਂ ਦਾ ਆਪਦਾ ਆਪਦਾ ਸੀ। ਗੁਰੂ ਪਿਤਾ ਨੇ ਸਾਡੇ ਦੋਨਾਂ ਨੂੰ ਆਸ਼ੀਰਵਾਦ ਦਿੱਤਾ, ਦੋਨਾਂ ਨੂੰ ਕਹਿ ਕੇ ਤੇ ਉਹਨਾਂ ਨੂੰ ਇਹ ਕਹਿਤਾ ਵੀ ਭਾਈ ਵੀ ਜੇ ਉਹਨਾਂ ਨੇ ਪਤਾ ਲੱਗ ਗਿਆ ਉਹਨਾਂ ਨੂੰ ਵੀ ਇਹ ਪ੍ਰਬੰਧਕ ਮਤਲਬ ਅੱਧੇ ਉੱਧਰ ਆ ਤੇ ਅੱਧੇ ਉੱਧਰ ਹੈ, ਉਹ ਕਹਿੰਦੇ ਭਾਈ ਵੀ ਤੁਸੀਂ ਜਦੋਂ ਆਸ਼ੀਰਵਾਦ ਦਿੱਤਾ ਸਾਡੇ ਗੁਰੂ ਜੀ ਕਹਿੰਦੇ ਭਾਈ ਤੁਸੀਂ ਆਪਦੇ ਆਪਦੇ ਹਿਸਾਬ ਨਾਲ ਆਪਦੀ ਮਿਹਨਤ ਕਰੋ ਆਪਦੇ ਆਪਦੇ ਇਲਾਕੇ 'ਚ। ਹਾਂ ਜੇ ਤੁਹਾਨੂੰ ਸਾਡੇ ਪ੍ਰਬੰਧਕਾਂ ਦਾ ਵੀ ਇਹ ਤੁਹਾਡਾ ਕੋਈ ਸਿਸਟਮ ਵਿਗਾੜਨਗੇ ਜਾਂ ਤੁਹਾਡਾ ਵੋਟ ਬੈਂਕ ਵਿਗਾੜਨਗੇ, ਇਹਨਾਂ ਨੂੰ ਕਹਿੰਦੇ ਅਸੀਂ ਦੂਰ ਲੈ ਜਾਂਦੇ ਹਾਂ। ਤੇ ਉਸ ਟਾਈਮ ਫਿਰ ਗੁਰੂ ਪਿਤਾ ਜੀ ਸਾਡੇ ਨਾ ਦੂਰ ਮੱਧ ਪ੍ਰਦੇਸ਼ ਕਨੀ ਸਤਸੰਗਾਂ ਤੇ ਉੱਠ ਗਏ ਤੇ ਨਾਲ ਹੀ ਸਾਡੇ ਪ੍ਰਬੰਧਕਾਂ ਨੂੰ ਲੈ ਗਏ। ਤੇ ਦੋਨੇ ਕੈਂਡੀਡੇਟ ਉਦੋਂ ਬਹੁਤ ਜ਼ਿਆਦਾ ਖੁਸ਼ ਹੋਏ ਸੀ, ਇੱਕ ਅਕਾਲੀ ਦਲ ਦਾ ਸੀ, ਇੱਕ ਕਾਂਗਰਸ ਦਾ ਸੀ। ਸ਼ਾਇਦ ਅਕਾਲੀ ਦਲ ਤਾਂ ਸ਼ਾਇਦ ਬਾਦਲ ਸਾਹਿਬ ਆਪ ਹੀ ਗਏ ਸੀਗੇ। ਇਹ ਪੁਰਾਣੀ ਗੱਲ ਹੈ।
ਸੋ ਅੱਛਾ, ਆਪਾਂ ਉੱਥੇ ਹੀ ਵਾਪਸ ਆਉਂਦੇ ਆ ਜਿੱਥੋਂ ਆਪਾਂ ਚੱਲ ਰਹੇ ਸੀਗੇ। ਫਿਰ ਜਦੋਂ Mahinderpal Bittu ਦਾ ਜਿਹੜਾ ਕਤਲ ਹੋ ਜਾਂਦਾ ਜੇਲ੍ਹ ਦੇ ਵਿੱਚ, ਉਸ ਤੋਂ ਬਾਅਦ ਫਿਰ ਕਿੱਦਾਂ ਇਹ ਸਾਰੇ ਬੰਦੇ ਨਾਮਜ਼ਦ ਹੁੰਦੇ ਆ ਤੇ ਕਿੱਦਾਂ ਫੜੋ ਫੜਾਈ ਹੁੰਦੀ?
ਇਹ ਵੀ ਜੀ ਜਦੋਂ Mahinderpal Bittu ਦਾ ਵੀ ਜਿਹੜਾ ਮਤਲਬ ਇੱਕ ਤਾਂ ਗੁਰਦੇਵ ਦਾ ਕਤਲ ਜੀ, ਗੁਰਦੇਵ ਸਿੰਘ ਦਾ ਕਤਲ ਉਸੇ ਬੰਦੇ ਨੇ ਕੀਤਾ ਜਿਹੜੇ ਬੰਦੇ ਅਸਲ ਦੇ ਵਿੱਚ ਜਿਨ੍ਹਾਂ ਨੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਆਈ Mahinderpal Bittu ਵਾਲਾ ਜੀ, Mahinderpal Bittu ਵਾਲਾ ਵੀ ਕਿਉਂਕਿ ਉਹਨੇ ਬਾਹਰ ਵੀ ਆ ਜਾਣਾ ਸੀ ਜ਼ਮਾਨਤ ਤੇ, ਸ਼ਾਇਦ 13 ਜੁਲਾਈ ਨੂੰ ਸ਼ਾਇਦ ਉਹਦੀ ਜ਼ਮਾਨਤ ਦੀ ਤਰੀਕ ਸੀ ਤੇ ਉਹਨੇ ਬਾਹਰ ਵੀ ਆ ਜਾਣਾ, ਦੋ ਨਾਲ ਹੋਰ ਸੀ ਉਹਦੇ, ਉਹਨਾਂ ਦੀ ਜ਼ਮਾਨਤ ਹੋ ਗਈ ਸੀ 13 ਜੁਲਾਈ ਨੂੰ। ਇੱਕ ਸਭ ਤੋਂ ਵੱਡੀ ਗੱਲ CBI ਦੇ ਸਾਹਮਣੇ, CBI ਦੀ ਜਿਹੜੀ ਅਦਾਲਤ ਸੀ ਉਹਦੇ ਸਾਹਮਣੇ ਉਹਦੇ ਬਿਆਨ ਸੀ। ਉਦੋਂ ਪਹਿਲਾਂ ਪਹਿਲਾਂ Mahinderpal Bittu ਨੂੰ ਖਤਮ ਕੀਤਾ ਗਿਆ। ਜਿੰਨਾ ਲੋਕਾਂ ਦਾ ਜਾਂ ਤਾਂ Mahinderpal Bittu ਨੇ ਨਾਮ ਲਿਆ, ਜਾਂ ਤਾਂ ਉਹਨਾਂ ਲੋਕਾਂ ਨੂੰ ਖਤਰਾ ਹੋ ਸਕਦਾ ਜੀ, ਪ੍ਰਦੀਪ ਕਲੇਰ ਵਰਗਿਆਂ ਦਾ ਜਿਵੇਂ ਨਾਮ ਲਿਆ ਹਨਾ ਜੀ, ਉਹਨਾਂ ਨੂੰ ਖਤਰਾ ਹੋ ਸਕਦਾ ਮਹਿੰਦਰਪਾਲ ਬਿੱਟੂ ਤੋਂ, ਜਾਂ ਸਾਡੀ ਡੇਰੇ ਦੀ ਪ੍ਰਬੰਧਕੀ ਕਮੇਟੀ ਤੋਂ ਵੀ ਖਤਰਾ ਹੋ ਸਕਦਾ। ਕਿਉਂ ਉਹ ਇਹ ਗੱਲ ਜ਼ਰੂਰ ਕਹਿੰਦਾ ਜਿਹੜੇ ਉਹਦੇ ਅੰਦਰ ਸਾਥੀ ਸੀ ਵੀ ਮੈਂ ਮਤਲਬ ਕਿ ਡੇਰੇ ਦੀ ਇੰਨੀ ਸੇਵਾ ਕੀਤੀ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਮੈਂ ਇੰਨੀ ਸੇਵਾ ਕਰਦਾ ਸੀਗਾ, ਪਰ ਮੇਰੇ ਪਿੱਛੇ ਕੋਈ ਆਇਆ ਨਹੀਂ। ਜਿਵੇਂ ਉਹ ਸਟੇਟ ਮੈਂਬਰ ਸੀ ਨਾ ਜੀ, ਜਦੋਂ ਉਹਨੂੰ ਫੜ ਲਿਆ, ਉਹਨੂੰ ਟੌਰਚਰ ਕੀਤਾ, ਉਹਦੇ ਪਿੱਛੇ ਡੇਰੇ ਦੀ ਪ੍ਰਬੰਧਕੀ ਕਮੇਟੀ ਦਾ ਇੱਕ ਵੀ ਬੰਦਾ ਨਹੀਂ ਗਿਆ ਤੇ ਨਾ ਹੀ ਇਸ ਪ੍ਰਬੰਧਕੀ ਕਮੇਟੀ ਨੇ ਕੋਈ ਬਲਾਕ ਦੇ ਬੰਦੇ ਭੇਜੇ। ਜੇ ਉਹਨੂੰ ਪਹਿਲੇ ਦਿਨ ਜਿਵੇਂ ਫੜਿਆ ਸੀ, ਜਿਵੇਂ ਸਟੇਟ ਦੇ ਵਿੱਚ ਉਹਦਾ ਰੋਹਬ ਸੀ ਨਾ ਜੀ, ਜਾਂ ਜਿਵੇਂ ਉਹ ਪਹਿਲਾਂ ਉਹਦਾ ਕੰਮ ਸੀ ਬਿੱਟੂ ਦਾ ਫੜਨ ਤੋਂ ਪਹਿਲਾਂ, ਤਾਂ ਮਤਲਬ ਸਮਝ ਲਓ ਤੁਸੀਂ ਫਿਰ ਤਾਂ ਇਹ ਜਿਹੜਾ ਇੱਕ ਬਿੱਟੂ ਦੀ ਲਾਸ਼ ਰੱਖ ਕੇ ਵੀ ਤਾਂ 1 ਲੱਖ ਬੰਦਾ ਇਕੱਠਾ ਕੀਤਾ ਹੀ ਨਾ ਇਹਨਾਂ ਨੇ, ਤੇ ਜੇ ਉਹੀ 1 ਲੱਖ ਬੰਦਾ ਕਿਤੇ ਪਹਿਲੇ ਦਿਨ ਹੀ ਇਕੱਠਾ ਹੋ ਜਾਂਦਾ ਤਾਂ ਫਿਰ ਨਾ ਤਾਂ ਮਤਲਬ ਬਿੱਟੂ ਨੂੰ ਛੱਡਣਾ ਹੀ ਪੈਣਾ ਸੀ। ਤਾਂ ਇਹ ਜਿਹੜਾ ਸਾਡਾ ਡੇਰਾ ਇਹਦੀ ਚੁੱਪੀ ਹੈ ਨਾ ਜਿਹੜੀ 2017 ਤੋਂ ਬਾਅਦ ਜਿਹੜਾ ਡੇਰੇ ਨਾਲ ਕੋਈ ਬੁਲਾਰਾ ਹੀ ਨਾ ਦੇਣਾ, ਡੇਰੇ ਵੱਲੋਂ ਕੋਈ ਬੁਲਾਰੇ ਨਾ ਦੇਣਾ ਔਰ ਡੇਰੇ ਦੀ ਪ੍ਰਬੰਧਕੀ ਕਮੇਟੀ ਵੱਲੋਂ ਇੰਨਾ ਹੀ ਚੁੱਪ ਕਰ ਜਾਣਾ, ਇਹਦਾ ਮਤਲਬ ਸਾਡੇ ਡੇਰੇ ਤੇ ਤਾਂ ਸਾਨੂੰ ਚੰਗੀ ਤਰ੍ਹਾਂ ਪਤਾ ਹੀ 25 ਅਗਸਤ 2017 ਤੋਂ ਬਾਅਦ RSS ਤੇ BJP ਦਾ ਪੂਰੀ ਤਰ੍ਹਾਂ ਕਬਜ਼ਾ ਹੈ ਜੀ। ਉਹ ਤਾਂ ਪੂਰੀ ਤਰ੍ਹਾਂ ਸਾਰੇ ਸ਼ਿਕੰਜੇ 'ਚ ਹੈ। ਉਹ ਤਾਂ ਜੇ ਉਤੋਂ ਤਾਰ ਹਿੱਲੂਗੀ ਤਾਂ ਹਿੱਲ ਸਕਦੇ, ਨਹੀਂ ਉਹ ਹਿੱਲ ਨਹੀਂ ਸਕਦੇ। ਜਿੰਨੀ ਕੁ ਤਾਰ ਉਹਨਾਂ ਦੀ ਹਿਲਾਉਣਗੇ ਉਹ ਓਨੀ ਕੁ ਹਿੱਲੂ। ਹੁਣ ਤੁਸੀਂ ਦੇਖੋ ਜੀ, ਹਨੀਪ੍ਰੀਤ ਦਾ ਨਾਮ ਆ ਗਿਆ ਜੀ। ਹਨੀਪ੍ਰੀਤ ਦੀ ਇੰਨੀ ਹਿੰਮਤ ਨਹੀਂ ਹੈ ਵੀ 2 ਮਿੰਟ ਦੀ ਵੀਡੀਓ ਪਾ ਦੇ ਵੀ ਮੈਂ ਜੋ ਪ੍ਰਦੀਪ ਕਲੇਰ ਬੋਲ ਰਿਹਾ ਮੈਂ ਇਹ ਸੋਚ ਵੀ ਨਹੀਂ ਸਕਦੀ, ਜਾਂ ਵੀ ਮੈਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਸਤਿਕਾਰ ਕਰਦੀ ਹਾਂ, ਮੇਰੇ ਗੁਰੂ ਨੇ ਮੈਨੂੰ ਸਿੱਖਿਆ ਦਿੱਤੀ, ਜਾਂ ਮੇਰੇ ਪਾਪਾ ਹੀ ਨਹੀਂ, ਮਤਲਬ ਜੋ ਪ੍ਰਦੀਪ ਕਲੇਰ ਬੋਲ ਰਿਹਾ ਝੂਠ ਬੋਲ ਰਿਹਾ, ਨਹੀਂ ਨਾ ਪਾ ਰਹੀ 2 ਮਿੰਟ ਦੀ ਵੀਡੀਓ। ਹਾਲਾਂਕਿ ਉਹਦਾ ਆਪ ਦੇ ਤੇ ਬਹੁਤ ਐਕਟਿਵ ਰਹਿੰਦੀ ਉਹ ਸੋਸ਼ਲ ਮੀਡੀਆ ਤੇ, ਕਿਉਂ ਨਹੀਂ ਪਾ ਰਹੀ? ਕਿਉਂਕਿ ਜਿੱਤੋਂ ਸ਼ਿਕੰਜਾ ਉਹਨਾਂ ਦਾ ਟਾਈਟ ਆ ਨਾ ਜੀ, ਇੰਨਾ ਸ਼ਿਕੰਜਾ ਟਾਈਟ ਕਰਤਾ ਇਸ ਵੇਲੇ RSS ਤੇ BJP ਨੇ ਸਾਡੇ ਡੇਰੇ ਦਾ ਤਾਂ ਇੱਧਰੋਂ ਵੀ ਇਹਨਾਂ ਦੀ ਪਾਵਰ ਹੀ ਨਹੀਂ ਹੈ ਵੀ ਇਹ ਮਤਲਬ ਕਿ ਕੋਈ ਬੁਲਾਰਾ ਉਤਾਰ ਦੇਣ ਪ੍ਰਦੀਪ ਕਲੇਰ ਦੇ ਖਾਤਰ ਜਾਂ ਕਿਸੇ ਦੀ ਮਤਲਬ ਕਿਸੇ ਨੂੰ ਵੀ ਮਤਲਬ ਕਿ ਕਰਨ ਦੀ ਖਾਤਰ, ਜਾਂ ਇਹ ਇਹਨਾਂ ਤੇ ਖੁਦ ਤੇ ਵੀ ਇਲਜ਼ਾਮ ਆਉਂਦੇ ਤਾਂ ਖੁਦ ਵਾਸਤੇ ਵੀ ਇਹ ਸਫਾਈ ਦੇ ਦੇਣ। ਇੰਨਾ ਜ਼ਿਆਦਾ ਉੱਧਰ ਤਾਂ ਸ਼ਿਕੰਜਾ ਕੱਸਿਆ ਗਿਆ ਜੀ, ਇਹ ਸਾਨੂੰ ਸਾਰਾ ਪਤਾ ਹੈ। ਔਰ ਰਹੀ ਗੱਲ ਇੱਧਰ ਦੀ, ਜਿਹੜੀ ਮਤਲਬ ਕਿ ਆਪਾਂ ਬਿੱਟੂ ਵਾਲੀ ਗੱਲ ਕਰਦੇ ਹਾਂ, ਬਿੱਟੂ ਦੀ ਜਦੋਂ ਡੈਥ ਹੋ ਜਾਂਦੀ ਹੈ, ਬਿੱਟੂ ਦਾ ਜਿਹੜਾ ਹੈਗਾ ਨਾ ਜੀ, ਬਿੱਟੂ ਨੂੰ ਜਿਸ ਤਰ੍ਹਾਂ ਟੌਰਚਰ ਕੀਤਾ ਗਿਆ, ਮੈਂ ਤੁਹਾਨੂੰ ਦੱਸਾਂ ਨਾ, ਜਿਹੜੀ ਫੋਟੋ ਦਿਖਾਈਆਂ ਤੁਸੀਂ, ਆਹ ਦੇਖੋ ਜੀ, 1 ਇੰਚ ਤੱਕ ਖੂਨ ਕਦੋਂ ਜੰਮੂਗਾ? 1 ਇੰਚ ਤੱਕ ਸਾਡੇ ਮੁੰਡੇ ਕਹਿੰਦੇ ਅੱਖਾਂ ਦੇ ਨੀਚੇ ਉਹਦੀਆਂ ਦੇ ਖੂਨ ਜੰਮਿਆ ਹੋਇਆ ਸੀ, ਜੋ ਫੋਟੋ ਸਾਨੂੰ ਦਿਖਾਈਆਂ ਗਈਆਂ। ਇਹਦਾ ਮਤਲਬ ਫਿਰ ਖਟੜਾ ਸਾਹਿਬ ਨੂੰ ਵੀ ਉਹਦਾ ਮਤਲਬ ਬਾਹਰ ਆਉਣ ਦਾ ਜਿਹੜਾ ਹੈਗਾ ਜੀ ਖਤਰਾ ਹੋ ਸਕਦਾ ਵੀ ਕਿਤੇ ਬਿੱਟੂ ਬਾਹਰ ਆ ਕੇ, ਹੁਣ ਤਾਂ ਉਹ ਮਰ ਗਿਆ ਕਰਕੇ ਕਹਿ ਰਹੇ ਆ ਨਾ ਵੀ ਮੈਨੂੰ ਟਾਰਚਰ ਨਹੀਂ ਕੀਤਾ, ਪਰ ਜੇ ਬਿੱਟੂ ਜਿਉਂਦਾ ਹੁੰਦਾ ਫੇਰ ਥੋੜੀ ਉਹ ਬਿਆਨ ਦੇ ਸਕਦੇ ਸੀ। ਤਾਂ ਜਿੰਨਾ ਲੋਕਾਂ ਨੂੰ ਬਿੱਟੂ ਤੋਂ ਡਰ ਸੀ ਨਾ ਜੀ, ਅਸਲ ਦੇ ਵਿੱਚ ਉਹਨਾਂ ਲੋਕਾਂ, ਉਹਨਾਂ ਤਾਕਤਾਂ ਨੇ ਬਿੱਟੂ ਦਾ ਮਰਡਰ ਕਰਾ। ਇਹ ਜਿਹੜੀਆਂ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਵੀ ਇਹ ਕਿਸੇ ਨੇ ਅਣਖ ਚ ਆ ਕੇ ਕੀਤਾ, ਅਣਖ ਚ ਕਰਨ ਵਾਲੇ ਜਿਹੜੇ ਮਤਲਬ ਕਿ ਜਿਹੜੇ ਹੁੰਦੇ ਜੀ, ਜੋ ਘੱਟੋ ਘੱਟ ਜਦੋਂ ਉਹਨਾਂ ਨੇ ਦੋਸ਼ ਹੀ ਮੰਨ ਲਏ, ਜਦੋਂ ਉਹਨਾਂ ਨੂੰ ਕਾਨੂੰਨੀ ਸਜ਼ਾ ਦੇ ਰਹੀ ਹੈ, ਅਣਖ ਵਾਲੇ ਤਾਂ ਫਿਰ ਜਿਹੜੇ 3 ਸਾਲ ਹੋ ਗਏ ਪ੍ਰਦੀਪ ਕਲੇਰ, ਹਰਸ਼ ਧੂਰੀ। ਫਿਰ ਇੱਕ ਹੋਰ ਦੇਖੋ, ਖਟੜਾ ਸਾਹਿਬ ਕਹਿੰਦੇ ਆ ਨਾ ਵੀ ਅਸੀਂ ਤਾਂ ਪ੍ਰਦੀਪ ਕਲੇਰ ਦੇ ਘਰੇ ਭੇਜੀ ਮਤਲਬ ਕਿ ਜਿਹੜੀ ਸੀਗੀ ਸੈੱਟ ਵਾਲੇ ਜਾਂ ਕੋਈ ਮੇਰਾ ਥਾਣੇਦਾਰ ਗਿਆ। ਜਿਹੜਾ ਪ੍ਰਦੀਪ ਕਲੇਰ ਦੇ ਫਾਦਰ ਦਾ ਨਾਮ ਬਦਲਿਆ, ਉਹ ਕਿਹਨੇ ਬਦਲਿਆ ਜੀ? ਸੈੱਟ ਕੀ ਜਿਹੜੀ ਸੈੱਟ ਆ ਖਟੜਾ ਸਾਹਿਬ ਦੀ ਸੈੱਟ ਦੇ ਟਾਈਮ ਦਾ ਹੀ ਚਾਂਦੀ ਰਾਮ ਹੋਇਆ ਵਾ, ਉਹਦੇ ਪਿਓ ਦਾ ਨਾਮ ਸਾਧੂ ਰਾਮ ਹੈ। ਇਹ ਚਾਂਦੀ ਰਾਮ ਕਿਹਨੇ ਕੀਤਾ ਜੀ?
ਨਹੀਂ, ਇਹ ਤੇ ਉਹ ਵੀ ਕਹਿੰਦੇ ਆ ਵੀ ਉਹ ਨਾਮ ਫਾਦਰਸ ਨੇਮ ਚੇਂਜ ਸੀਗਾ ਤੇ ਸਿੱਟ ਵਾਲੇ ਫਿਰ ਵਾਪਸ ਆ ਗਏ, ਤੇ ਉਹ ਮੰਨਦੇ ਆ।
ਨਹੀਂ ਤੇ ਨਹੀਂ, ਕਮਾਲ ਦੀ ਗੱਲ ਹੈ, ਸਾਡੀ ਪੰਜਾਬ ਪੁਲਿਸ ਇੰਨੀ ਕਮਜ਼ੋਰ ਹੋ ਗਈ ਕਿ ਉਹਨੂੰ ਮਤਲਬ ਕਿ ਇੱਕ ਜਿਹੜਾ ਮਤਲਬ ਡੇਰੇ ਦਾ ਨੈਸ਼ਨਲ ਕਮੇਟੀ ਦਾ ਮੈਂਬਰ ਹੈ ਜਾਂ ਮੁਖੀ ਹੈ ਜਾਂ ਯੂਥ ਵੈਲਫੇਅਰ ਫੈਡਰੇਸ਼ਨ ਦਾ ਹੈ, ਤੇ ਉਹ ਕਮਾਲ ਹੈ ਵੀ ਉਹਦੇ ਫਾਦਰ ਦਾ ਨਾਂ ਹੀ ਨਹੀਂ ਪਤਾ ਸੀ। ਚਾਂਦੀ ਰਾਮ ਤਾਂ ਉਹਨਾਂ ਦਾ ਗੁਆਂਢੀ ਹੈ ਜੀ। ਹੁਣ ਵੀ ਤੁਸੀਂ ਨਾ ਮੈਂ ਦੇਖਿਆ ਸੀ ਅਰਸ਼ਦੀਪ ਕਲੇਰ ਪੜ੍ਹੀ ਜਾਂਦਾ ਸੀਗਾ, ਅਕਾਲੀ ਦਲ ਦਾ ਪ੍ਰਵਕਤਾ ਬੁਲਾਰਾ, ਜਿਹੜਾ ਜਿੱਥੇ ਉਹ ਦਿਖਾਦਾ ਪੜ੍ਹ ਰਿਹਾ ਨਾ ਜੀ, ਮਤਲਬ ਕਿ ਐਸ ਦੇ ਵਿੱਚ ਇਹ 3 ਦੇ ਵਿੱਚ ਨਾਮਜ਼ਦ ਹੈ, ਉੱਥੇ ਵੀ ਉਹ ਚਾਂਦੀ ਰਾਮ ਹੀ ਪੜ੍ਹੀ ਜਾ ਰਹੇ ਆ ਜੀ ਹਜੇ। ਇਹ ਸਾਡੀ ਟੀਮ ਨੇ ਹੀ ਚੇਂਜ ਕਰਵਾਇਆ ਸੀ ਉਦੋਂ ਸਾਧੂ ਰਾਮ ਵੀ ਜੀ। ਅਸੀਂ ਤਾਂ ਆਧਾਰ ਕਾਰਡ ਤੱਕ ਪ੍ਰੋਵਾਈਡ ਕਰਵਾਤਾ ਜੀ ਪੁਲਿਸ ਨੂੰ, ਤੇ ਪੁਲਿਸ ਤੋਂ ਖੁਦ ਦੇਖੋ ਸਾਡੇ ਕੋਲ ਇਹੋ ਜਿਹੇ ਕੀ ਸੋਰਸ ਸੀ ਕਿ ਅਸੀਂ ਆਧਾਰ ਕਾਰਡ ਵੀ ਪ੍ਰੋਵਾਈਡ ਕਰਾਇਆ, ਫੋਟੋਆਂ ਵੀ ਅਸੀਂ ਪ੍ਰੋਵਾਈਡ ਕਰਵਾਈਆਂ। ਖੱਟੜਾ ਸਾਹਿਬ ਇਹ ਕਹਿੰਦੇ ਆ ਵੀ ਸਾਡੇ ਕੋਲ ਇਹ ਨਾਮ ਹੀ ਗਲਤ ਹੋ ਗਿਆ। ਇੱਕ ਹੋਰ ਦੇਖੋ, ਜਦੋਂ ਮੈਂ ਮਤਲਬ ਕਿ ਇੱਕ ਵਾਰੀ ਸੈਲੂਨ ਤੇ ਆਇਆ ਸੀ, ਸ਼ਾਇਦ ਤੁਹਾਡੇ ਚੈਨਲ ਤੇ ਮੈਂ ਦੱਸਿਆ ਜਾਂ ਕਿਸੇ ਹੋਰ ਚੈਨਲ ਤੇ, ਸੈਲੂਨ ਤੇ ਹਰਸ਼ ਧੂਰੀ ਆ ਗਿਆ ਸੀ। ਸਾਡੇ ਮੁੰਡਿਆਂ ਨੂੰ ਗੁੱਸਾ ਚੜ ਗਿਆ, ਉਹਨਾਂ ਨੇ ਜਦੋਂ ਦੇਖ ਲਿਆ ਹਰਸ਼ ਧੂਰੀ, ਉਹਦੇ ਗਲੇ 'ਚ ਹੱਥ ਪਾਇਆ ਤੇ ਗਲੇ 'ਚ ਹੱਥ ਪਾ ਕੇ ਦੋ ਮੁੰਡਿਆਂ ਨੇ ਮਤਲਬ ਆਈਜੀ ਸਾਹਿਬ ਨੂੰ ਇੱਧਰ ਕਿਸੇ ਅਫਸਰ ਨੂੰ ਸੈੱਟ ਦੇ ਨੂੰ ਫੋਨ ਲਾਇਆ ਸੀ ਵੀ ਤੁਹਾਡਾ ਭਗੌੜਾ ਆਹ ਦੇਖੋ, ਉਦੋਂ ਖੱਟੜਾ ਹੀ ਇੰਚਾਰਜ ਸੀ। ਤਾਂ ਉਸ ਆਈਜੀ ਸਾਹਿਬ ਨੇ ਇਹ ਕਹਿਤਾ ਸੀ ਵੀ ਸਾਨੂੰ ਉੱਤੋਂ ਹੁਕਮ ਨਹੀਂ ਹੈ। ਤਾਂ ਉਸ ਤੋਂ ਬਾਅਦ ਅਸੀਂ ਉਹਦੀ ਫਿਰ ਜਦੋਂ ਹੁਕਮ ਨਹੀਂ ਛੱਡਣਾ ਤਾਂ ਪੈਣਾ ਹੀ ਸੀ, ਤਾਂ ਫਿਰ ਮਤਲਬ ਕਿ ਹਰਸ਼ ਧੂਰੀ ਦੀ ਅਸੀਂ ਭੱਜੇ ਜਾਂਦੇ ਦੀ ਗੱਡੀ ਤੇ ਵੀਡੀਓ ਪਾਈ ਆਪਦੇ ਫੇਸਬੁੱਕ ਪੇਜ ਤੇ, ਅਸੀਂ ਵੀਡੀਓ ਪਾ ਰਹੇ ਹਾਂ ਭਗੌੜੇ ਦੀ, ਤੇ ਕਮਾਲ ਹੈ, ਤੇ ਉਹ ਕਹਿੰਦੇ ਵੀ ਸਾਡੇ ਤੋਂ ਪਹੁੰਚਿਆ ਹੀ ਨਹੀਂ ਗਿਆ ਉਹਨਾਂ ਤੱਕ। ਉਹ ਉਦੋਂ ਵੀ ਤਾਂ ਫਿਰ ਸੈੱਟ ਦੇ ਇੰਚਾਰਜ ਖੱਟੜਾ ਸਾਹਿਬ ਹੀ ਸੀ ਨਾ ਜੀ।
ਜੀ ਬਿਲਕੁਲ ਠੀਕ ਹੈ। ਵੀਰਪਾਲ ਜੀ, ਆਪਾਂ ਤੁਹਾਡੇ ਨਾਲ ਇਹ ਜਿਹੜਾ ਸਿਲਸਿਲਾ ਨਾ ਇਹ ਜਾਰੀ ਰੱਖਾਂਗੇ। ਅਗਲੀ ਵਾਰੀ ਤੁਹਾਡੇ ਕੋਲ ਨਾ ਹਨੀਪ੍ਰੀਤ ਬਾਰੇ ਜਾਣਾਂਗੇ ਵੀ ਹਨੀਪ੍ਰੀਤ ਇਸ ਡੇਰੇ 'ਚ ਕਿੱਦਾਂ ਆਉਂਦੀ ਹੈ ਤੇ ਉਹਦਾ ਕੀ ਜਿਹੜਾ ਫਿਰ ਰੋਲ ਰਹਿੰਦਾ, ਕਿੱਦਾਂ ਫਿਲਮਾਂ ਤੱਕ ਸਫ਼ਰ ਪਹੁੰਚਦਾ, ਕਿੱਦਾਂ ਹਨੀਪ੍ਰੀਤ ਦੇ ਉੱਤੇ ਫਿਰ ਇਲਜ਼ਾਮ ਲੱਗਦਾ ਜੋ ਪ੍ਰਦੀਪ ਕਲੇਰ ਕਹਿ ਰਹੇ ਆ। ਆਪਾਂ ਤੁਹਾਡੇ ਕੋਲ ਅਗਲਾ ਪ੍ਰੋਗਰਾਮ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਾਂਗੇ ਨਾ, ਉਹਦੇ ਵਿੱਚ ਅਸੀਂ ਹਨੀਪ੍ਰੀਤ ਬੱਦਾ ਜਿੰਨਾ ਵੀ ਪੂਰਾ ਉਹਦਾ ਡੇਰੇ ਦੇ ਵਿੱਚ ਅਹਿਮ ਰੋਲ ਆ, ਕਿੱਦਾਂ ਉਹ ਆਉਂਦੀ ਆ, ਉਹਦੇ ਬਾਰੇ ਜ਼ਰੂਰ ਜਾਣਾਂਗੇ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।